ਸਾਡੇ ਨਾਲ ਸ਼ਾਮਲ ਹੋ ਰਹੇ ਨੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੈਂਬਰ ਆਫ ਪਾਰਲੀਮੈਂਟ ਤੇ ਇਹਨਾਂ ਫੈਡਰਲ ਪੱਧਰ ਦੀਆਂ ਤੇ ਸਾਰੀਆਂ ਜਿਹੜੀਆਂ ਵਿਸ਼ਵ ਪੱਧਰ ਦੀਆਂ ਗੱਲਾਂ ਬਾਤਾਂ ਦੇ ਗਿਆਤਾ, ਤਜਰਬੇਕਾਰ, ਸਾਬਕਾ ਸਿਆਸਤਦਾਨ ਗੁਰਮੰਤ ਗਰੇਵਾਲ ਸਾਹਿਬ ਸਾਡੇ ਮਹਿਮਾਨ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome.
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਗਰੇਵਾਲ ਸਾਹਿਬ, ਇੱਥੋਂ ਸ਼ੁਰੂ ਕਰੀਏ ਆਪਾਂ ਪਹਿਲਾਂ। ਮੇਰਾ ਖਿਆਲ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਬਾਹਰਲੀ ਦੁਨੀਆ ਦਾ ਦੌਰਾ ਕੱਢ ਕੇ ਆਏ ਨੇ, ਕੁਝ ਨਵਾਂ ਖੱਟਣ ਗਏ ਸੀਗੇ, ਖੱਟ ਕੇ ਮੁੜੇ ਜਾਂ ਨਹੀਂ ਮੁੜੇ ਇਹਦੇ ਬਾਰੇ, ਤੇ ਦੂਜੀ ਗੱਲ ਕੱਲ੍ਹ ਨੂੰ ਸਰਕਾਰ ਟੁੱਟਣ ਦੀ ਸੰਭਾਵਨਾ ਬਾਰੇ, ਤੇ ਤੀਜੀ ਗੱਲ ਸਾਡੇ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਉਹ ਇੱਕ ਜਿਹੜਾ ਰਿਹਾੜ ਕਰਨ ਵਾਲਾ ਬਾਲ ਹੁੰਦਾ ਨਾ ਕਿ ਹਾਂ ਹਾਂ ਜੀ ਤੁਸੀਂ ਤਾਂ ਕਿਹਾ ਸੀ ਅਸੀਂ ਸਮਝੌਤਾ ਕਰ ਲਾਂਗੇ, ਫਿਰ ਕੀਤਾ ਕਿਉਂ ਨਹੀਂ ਵਾਲੀ ਗੱਲ, ਵੀ ਸਮਝੌਤਾ ਕੋਈ ਖਿਡੌਣਾ ਜਿਹੜਾ ਉਹਨਾਂ ਨੇ ਲੈ ਕੇ ਆਉਣਾ ਸੀਗਾ ਬੇਜਿੰਗ ਦੇ ਵਿੱਚੋਂ ਤੁਹਾਡੇ ਵਾਸਤੇ। ਇਹ ਪਹਿਲਾਂ ਇੱਥੋਂ ਸ਼ੁਰੂ ਕਰ ਲਈਏ।
ਠੀਕ ਹੈ ਜੀ। ਮੈਂ ਇਹ ਬਲੀਵ ਕਰਦਾ ਕਿ ਕੈਨੇਡਾ ਬੜੇ ਗੰਭੀਰ ਸਰਕਮਸਟੈਂਸਸ ਵਿੱਚ ਦੀ ਗੁਜ਼ਰ ਰਿਹਾ, ਕਿਉਂਕਿ ਅਸੀਂ ਐਜ਼ ਏ ਕੰਟਰੀ ਡਿਪੈਂਡ ਕਰਦੇ ਸੀ ਅਮਰੀਕਾ ਦੇ ਉੱਤੇ। ਸਾਡਾ 70, 75, 80% ਟਰੇਡ ਆ ਜਿਹੜਾ ਉਹ ਅਮਰੀਕਾ ਦੇ ਨਾਲ ਹੁੰਦਾ ਸੀ। ਜਦੋਂ ਟੈਰਿਫ ਲੱਗ ਗਏ, ਚੀਜ਼ਾਂ ਮਹਿੰਗੀਆਂ ਹੋ ਗਈਆਂ, ਮਹਿੰਗੀਆਂ ਹੋਣ ਦੇ ਨਾਲ ਕਾਸਟ ਵੱਧ ਗਈ, ਅਨਇੰਪਲੋਇਮੈਂਟ ਵੱਧ ਚੱਲੀ ਹੈ, ਮਾਰਕੀਟਿੰਗ ਹੈ ਜਿਹੜੀ ਉਹ ਡਾਊਨ ਜਾ ਰਹੀ ਹੈ ਤੇ ਇਹਦੇ ਨਾਲ ਇਨਫਲੇਸ਼ਨ ਹੋਣ ਦੇ ਚਾਂਸਸ ਨੇ। ਸੋ ਫਿਊਚਰ ਦੇ ਵਿੱਚ ਕੀ ਅਸੀਂ ਅਨਰਿਲਾਇਬਲ ਟਰੇਡਿੰਗ ਪਾਰਟਨਰ ਦੇ ਉੱਤੇ ਡਿਪੈਂਡ ਕਰ ਸਕਾਂਗੇ ਕਿ ਨਹੀਂ, ਉਹਦੇ ਸਾਨੂੰ ਅੱਜ ਧਿਆਨ ਦੇਣਾ ਪੈਣਾ ਤਾਂ ਕਿ ਆਉਣ ਵਾਲੇ 15, 20, 25 ਸਾਲਾਂ ਤੱਕ ਕੈਨੇਡਾ ਸੈਲਫ ਨਿਰਭਰ ਬਿਲਕੁਲ ਹੀ ਵਧੀਆ ਬਣ ਸਕੇ, ਇੰਡੀਪੈਂਡੈਂਟ ਕੰਟਰੀ ਬਣ ਸਕੇ। ਇਸ ਕਰਕੇ ਬਜਟ ਬੜਾ ਇੰਪੋਰਟੈਂਟ ਹੈ, ਪਰ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਜਿੱਤਣਾ, ਉਹਨਾਂ ਦੇ ਨਾਲ ਆਰਗੂਮੈਂਟ ਕਰਨੀ ਜਾਂ ਉਹਨਾਂ ਤੋਂ ਕੋਈ ਚੀਜ਼ ਲੈਣੀ, ਇਹ ਇੰਨੀ ਸੰਭਵ ਨਹੀਂ ਹੈ, ਇੰਨੀ ਸੌਖੀ ਨਹੀਂ ਹੈ। ਇਸ ਕਰਕੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੂੰ ਓਨਟੈਰੀਓ ਦੀ ਐਡ ਦੇ ਲਈ ਜਿਹੜੀ ਪ੍ਰੀਮੀਅਰ ਡੱਗ ਫੋਰਡ ਨੇ ਰਨ ਕੀਤੀ, ਉਹਦੇ ਲਈ ਤਾਂ ਮਾਫੀ ਮੰਗਣੀ ਪਈ, ਪਰ ਹੋ ਸਕਦਾ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਸ਼ਾਇਦ ਨਿਗੋਸ਼ੀਏਸ਼ਨ ਸ਼ੁਰੂ ਹੋ ਜਾਏ ਤੇ ਉਹਦੇ ਨਾਲ ਕੋਈ ਰਾਹਤ ਮਿਲੇ। ਪਰ ਦੂਸਰੇ ਪਾਸੇ ਕੈਨੇਡਾ ਜਿਹੜਾ ਬਜਟ ਤੁਸੀਂ ਗੱਲ ਕੀਤੀ ਹੈ ਕੱਲ੍ਹ ਨੂੰ ਪੇਸ਼ ਹੋ ਰਿਹਾ, ਇਹਦੇ ਵਿੱਚ ਬੜੀਆਂ ਡਾਇਨਾਮਿਕਸ ਪਲੇ ਕਰਦੀਆਂ ਨੇ। ਬੜਾ ਡਿਫਰੈਂਟ ਬਜਟ ਆ ਆਮ ਬਾਕੀ ਦੇ ਸਾਲਾਂ ਨਾਲੋਂ। ਪ੍ਰਧਾਨ ਮੰਤਰੀ ਨੇ ਕਾਫੀ ਇਸ ਬਜਟ ਨੂੰ ਇਨਵੈਸਟਮੈਂਟ ਓਰੀਐਂਟਡ, ਕੈਨੇਡਾ ਦੀ ਇਕਨੋਮੀ ਨੂੰ ਬਿਲਡ ਕਰਨ ਦੇ ਲਈ ਉਹਨਾਂ ਨੇ ਬਜਟ ਪੇਸ਼ ਕਰਨ ਲਈ ਕਿਹਾ। ਇਹਦੇ ਨਾਲ ਕਈ ਤਰ੍ਹਾਂ ਦੇ ਕੱਟ ਆਉਣਗੇ, ਕੱਟ ਗਵਰਨਮੈਂਟ ਸਰਵਿਸਿਜ਼ ਦੇ ਵਿੱਚ, ਜਿਵੇਂ ਓਲਡ ਏਜ ਸਿਕਿਉਰਿਟੀ ਪੈਨਸ਼ਨ ਦੇ ਵਿੱਚ ਜਾਂ ਹੋਰ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਕਈ ਤਰ੍ਹਾਂ ਦੇ ਕੱਟ ਆਉਣ, ਗਵਰਨਮੈਂਟ ਦੇ ਪ੍ਰੋਗਰਾਮਾਂ ਦੇ ਵਿੱਚ ਕੱਟ ਆਉਣਗੇ ਤੇ ਡੈਫੀਸਿਟ ਵਧੇਗਾ, that Canada ਦਾ ਵਧੇਗਾ। ਸੋ ਇੱਦਾਂ ਦੇ ਚਾਂਸਸ ਨੇ, ਹੋ ਸਕਦਾ ਲੇ ਆਫ ਕੀਤੀਆਂ ਜਾਣ ਕਈ ਡਿਪਾਰਟਮੈਂਟਾਂ ਦੇ ਵਿੱਚੋਂ। ਸੋ ਉਹਨਾਂ ਚੀਜ਼ਾਂ ਕਰਕੇ ਜਿਹੜੀ ਸੰਭਾਵਨਾ, ਕੰਜ਼ਰਵੇਟਿਵ ਪਾਰਟੀ ਸਪੋਰਟ ਨਹੀਂ ਕਰ ਸਕਦੀ, ਕਿਉਂਕਿ ਜੇ ਉਹ ਸਪੋਰਟ ਕਰਦੇ ਨੇ ਤਾਂ ਫਿਊਚਰ ਦੇ ਵਿੱਚ ਇਹ ਬਜਟ ਜਿਹੜਾ ਉਹਨਾਂ ਨੂੰ ਹੌਂਟ ਕਰ ਸਕਦਾ ਸਪੋਰਟ ਕੀਤੀ ਹੋਈ। NDP ਨੇ ਪਿਛਲੀ ਗਵਰਨਮੈਂਟ ਟਰਮ ਦੇ ਵਿੱਚ 4 ਸਾਲ ਸਮਝੌਤਾ ਬਣਾ ਕੇ ਰੱਖਿਆ ਲਿਬਰਲ ਸਰਕਾਰ ਦੇ ਨਾਲ ਤੇ ਉਹਨਾਂ ਦਾ ਹਸ਼ਰ ਇਹ ਹੋਇਆ ਕਿ 7 ਸੀਟਾਂ ਤੇ ਆ ਕੇ ਰੁਕ ਗਏ। ਨਾਲੇ ਤਾਂ ਉਹਨਾਂ ਦਾ ਕਾਕਸ ਸਟੇਟਸ ਗਿਆ, ਪਾਰਟੀ ਸਟੇਟਸ ਗਿਆ, ਉਹਨਾਂ ਨੂੰ ਜੋ ਬਜਟ ਮਿਲਦਾ ਸੀ ਗਵਰਨਮੈਂਟ ਵੱਲੋਂ ਉਹ ਵੀ ਜਾਂਦਾ ਲੱਗਿਆ। ਬਲਾਕ ਕੁਬੈਕਵਾ ਨੇ 18 ਪ੍ਰਾਇਓਰਟੀਜ਼ ਬਣਾਈਆਂ ਨੇ, 6 ਉਹਨਾਂ ਦੇ ਵਿੱਚੋਂ ਨਾਨ ਨੈਗੋਸ਼ੀਏਬਲ ਨੇ। ਇੱਕ ਪ੍ਰਾਇਓਰਟੀ ਆ, ਉਹਦੇ ਇਕੱਲੀ ਦਾ ਖਰਚਾ ਜਿਹੜਾ ਉਹ 8,70,870 ਮਿਲੀਅਨ ਡਾਲਰ ਹੈ ਤੇ ਗਵਰਨਮੈਂਟ ਲਈ ਉਹ ਕਰਨਾ ਪੋਸੀਬਲ ਨਹੀਂ ਹੈ। ਇਸ ਕਰਕੇ ਕੋਈ ਵੀ ਪੋਲੀਟੀਕਲ ਪਾਰਟੀ ਸਪੋਰਟ ਨਹੀਂ ਕਰਨਾ ਚਾਹੁੰਦੀ ਤੇ ਪਰ ਲਿਬਰਲ ਸਰਕਾਰ ਦੇ ਹਿੱਕ ਹੱਥ ਉਹਨਾਂ ਦੇ ਹਿੱਤ ਵਿੱਚ ਜਾਂਦਾ ਜੇ ਚੋਣਾਂ ਹੁੰਦੀਆਂ ਨੇ, ਕਿਉਂਕਿ ਪੋਲ ਇਹ ਦਰਸਾਉਂਦੇ ਨੇ ਕਿ ਲਿਬਰਲ ਪਾਰਟੀ ਕੰਜ਼ਰਵੇਟਿਵ ਪਾਰਟੀ ਨਾਲੋਂ ਥੋੜ੍ਹੀ ਜਿਹੀ ਅੱਗੇ ਹੈ, ਪਰ ਪ੍ਰਧਾਨ ਮੰਤਰੀ ਦੀ ਪਪੂਲੈਰਿਟੀ ਅਫੀਸ਼ੀਅਲ ਆਪੋਜੀਸ਼ਨ ਦੇ ਲੀਡਰ ਪੀਅਰ ਪੋਲੀਵ ਨਾਲੋਂ ਕਾਫੀ ਜ਼ਿਆਦਾ ਅੱਗੇ ਹੈ। ਸੋ ਇਸ ਕਰਕੇ ਲਿਬਰਲ ਪਾਰਟੀ ਦੇ ਹਿੱਤ 'ਚ ਜਾਂਦਾ ਜੇ ਚੋਣ ਹੋ ਜੇ। ਇਸ ਕਰਕੇ ਜੇ ਲਿਬਰਲ ਪਾਰਟੀ ਚੋਣ ਚਾਹੁੰਦੀ ਹੈ ਤਾਂ ਆਪੋਜੀਸ਼ਨ ਨੇ ਤਾਂ ਅਪੋਜ਼ ਕਰਨਾ ਹੀ ਹੈ ਤੇ ਬਾਕੀ ਉਹਦੇ ਵਿੱਚੋਂ ਲਿਬਰਲ ਸਰਕਾਰ ਦੇ ਕੁਝ ਮੈਂਬਰਸ ਐਬਸੈਂਟ ਹੋ ਜਾਣ ਤਾਂ ਸ਼ਾਇਦ ਸਰਕਾਰ ਡਿੱਗ ਪਵੇ, ਪਰ ਅਦਰਵਾਈਜ਼ ਮੇਰਾ ਮੰਨਣਾ ਇਹ ਹੈ ਕਿ ਸਰਕਾਰ ਡਿੱਗੇਗੀ ਨਹੀਂ, ਪਰ ਬਜਟ ਪਾਸ ਹੋ ਜਾਏਗਾ।
ਦੇਖੋ, ਸਾਡੇ ਸੂਬੇ ਦੇ ਵਿੱਚ ਜੌਨ ਹੋਰਗਨ ਸਾਹਿਬ ਨੇ ਕੋਵਿਡ-19 ਦੇ ਜ਼ਮਾਨੇ 'ਚ ਤਜਰਬਾ ਕੀਤਾ, ਚੋਣਾਂ ਦਾ ਬਿਗਲ ਵਜਾਤਾ ਤੇ ਉਹ ਤਕੜੇ ਹੋ ਕੇ ਵਿੱਚੋਂ ਨਿਕਲੇ। ਉਸੇ ਜ਼ਮਾਨੇ 'ਚ ਜਸਟਿਨ ਟਰੂਡੋ ਸਾਹਿਬ ਨੂੰ ਲੱਗਿਆ ਕਿ ਆਪਣਾ ਵੀ ਸੂਤ ਆਜੂ, ਉਹਨਾਂ ਦਾ ਸੂਤ ਨਹੀਂ ਸੀ ਆਇਆ। ਸੋ ਚੋਣਾਂ ਦੇ ਵਿੱਚ ਅਨਪ੍ਰੈਡਿਕਟੇਬਲ ਜਿਹੜਾ ਫੈਕਟਰ ਹੈਗਾ, ਉਹ ਤਾਂ ਹਮੇਸ਼ਾ ਮੌਜੂਦ ਰਹਿੰਦਾ ਹੈਗਾ। ਐਂਡ ਜਦੋਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਇਹ ਕਹਿੰਦੇ ਨੇ, ਗਰੇਵਾਲ ਸਾਹਿਬ, ਕਿ "This is not a game", ਤੁਸੀਂ ਉਹਨਾਂ ਦੇ ਮੂਡ ਨੂੰ ਗੌਜ ਕਰ ਸਕਦੇ ਹੋ ਕਿ ਉਹਨਾਂ ਦਾ ਨਿੱਜੀ ਤੌਰ ਤੇ ਇਰਾਦਾ ਕੀ ਹੋਏਗਾ ਪੋਲਸ ਦੀ ਰੋਸ਼ਨੀ ਦੇ ਵਿੱਚ, ਕਿ ਚੋਣਾਂ ਹੋ ਜਾਣ ਕਿ ਜਾਂ ਫਿਰ ਵਿਰੋਧੀ ਧਿਰ ਨੂੰ ਵਰਾ ਕੇ ਕੁਝ ਹਮਾਇਤ ਹਾਸਲ ਕਰਕੇ ਜੋ ਇਸ ਵੇਲੇ ਸਭ ਤੋਂ ਉੱਤਮ ਕਾਰਜ ਹੈਗਾ ਜੋ ਕਰ ਰਹੇ ਨੇ, ਅਮਰੀਕਾ ਵਾਲੇ ਪਾਸੇ ਲੱਗੀਆਂ ਟੈਰਿਫ ਦਾ ਕੋਈ ਬੰਨ ਸੁਭ ਕੀਤਾ ਜਾਵੇ? What do you think is happening in his mind, even though we can't read that?
I think it's easy to read, doctor ਸਾਹਿਬ। ਉਹ ਇਸ ਕਰਕੇ ਕਿ ਇਸ ਵੇਲੇ ਜਿਹੜਾ ਬਜਟ ਆ, ਤਿੰਨ ਚੀਜ਼ਾਂ ਤੇ ਡਿਪੈਂਡ ਕਰਦਾ ਜਿਹੜੇ ਪਾਸ ਹੋਣਾ ਨਾ ਨਾ ਪਾਸ ਹੋਣਾ। ਇੱਕ ਤਾਂ ਮੈਥ ਦੇ ਉੱਤੇ ਡਿਪੈਂਡ ਕਰਦਾ, ਮੋਮੈਂਟਮ ਤੇ ਡਿਪੈਂਡ ਕਰਦਾ ਤੇ ਲੋਕਾਂ ਦੇ, ਕੈਨੇਡੀਅਨ ਦੇ ਮੂਡ ਦੇ ਉੱਤੇ ਡਿਪੈਂਡ ਕਰਦਾ। ਕੈਨੇਡੀਅਨ ਲੋਕਾਂ ਦਾ ਮੂਡ ਇਹ ਹੈ ਕਿ ਇਲੈਕਸ਼ਨਾਂ ਹੋ ਕੇ ਹਟੀਆਂ ਇਸੇ ਸਾਲ 'ਚ, ਕ੍ਰਿਸਮਸ ਦੇ ਵਿੱਚ ਚੋਣਾਂ ਹੋਣਗੀਆਂ, ਜੇ ਬਜਟ ਡਿੱਗ ਪੈਂਦਾ, ਨਹੀਂ ਪਾਸ ਹੁੰਦਾ ਤੇ ਸਰਕਾਰ ਡਿੱਗ ਪੈਂਦੀ ਹੈ, ਤਾਂ ਲੋਕ ਕ੍ਰਿਸਮਸ ਦੀਆਂ ਚੋਣਾਂ ਨਹੀਂ ਚਾਹੁਣਗੇ। ਦੂਜਾ, ਚੋਣਾਂ ਦੇ ਉੱਤੇ ਖਰਚਾ ਬੜਾ ਹੁੰਦਾ ਤੇ ਇਸ ਕਰਕੇ ਐਕਸਟਰਾ ਖਰਚਾ ਜਿਹੜਾ ਸ਼ਾਇਦ ਕਰਨ ਦੇ ਲਈ ਲੋਕ ਨਾ ਤਤਪਰ ਹੋਣ। ਮੋਮੈਂਟਮ ਲਿਬਰਲ ਪਾਰਟੀ ਦੇ ਹੱਕ ਦੇ ਵਿੱਚ ਹੈ, ਕੰਸਰਵੇਟਿਵ ਪਾਰਟੀ ਦੇ ਕੋਲੇ ਅਜੇ ਮੋਮੈਂਟਮ ਨਹੀਂ ਹੈ। ਇਨਫੈਕਟ ਕੰਸਰਵੇਟਿਵ ਪਾਰਟੀ ਦੇ ਕਈ ਜਿਹੜੇ ਪੁਰਾਣੇ ਐਡਵਾਈਜ਼ਰ ਸੀ ਜਾਂ ਪ੍ਰਧਾਨ ਮੰਤਰੀ ਦੇ ਆਫਿਸ 'ਚ ਕੰਮ ਕਰਦੇ ਰਹੇ ਨੇ, ਮੰਨੇ ਪਰਮੰਨੇ ਕੰਸਰਵੇਟਿਵ ਨੇ, ਉਹ ਵੀ ਆਲੋਚਨਾ ਕਰ ਰਹੇ ਨੇ। ਉਹਨਾਂ ਦੇ ਵਿੱਚੋਂ ਕਾਫੀਆਂ ਦੀ ਗਿਣਤੀ ਹੈ ਜਿਹੜੀ ਮੀਡੀਆ ਦੇ ਵਿੱਚ ਉਹ ਹੋ ਚੁੱਕੇ ਨੇ, ਸਾਹਮਣੇ ਆ ਚੁੱਕੇ ਨੇ ਤੇ ਉਹ ਆਲੋਚਨਾ ਕਰਦੇ ਨੇ ਸਰਕਾਰ ਦੀ ਤੇ ਚਾਹੁੰਦੇ ਨਹੀਂਗੇ ਕਿ ਉਹ ਇਹ ਨਹੀਂ ਬਲੀਵ ਕਰਦੇ ਕਿ ਕੰਜ਼ਰਵੇਟਿਵ ਪਾਰਟੀ ਸਹੀ ਡਾਇਰੈਕਸ਼ਨ ਦੇ ਵਿੱਚ ਜਾ ਰਹੀ ਹੈ। ਸੋ ਇਸ ਕਰਕੇ ਭਾਵੇਂ ਕੰਜ਼ਰਵੇਟਿਵ ਪਾਰਟੀ ਕੋਲ ਕਾਫੀ ਫੰਡਸ ਕਾਫੀ ਨੇ, ਪਰ ਜਿਵੇਂ ਕੋਰੀ ਤਨਿਆਕੀ, ਦਮਿਤਰੀ ਸੂਦਾਸ, ਡੱਗ ਫੋਰਡ ਜਿਹੜੇ ਪ੍ਰੀਮੀਅਰ ਓਨਟਾਰੀਓ ਦੇ, ਟਿਮ ਹਿਊਸਟਨ, ਜੌਨ ਸ਼ਰੇ, ਸ਼ੀਲਾ ਫਰੇਜ਼ਰ, ਇਹ ਸਾਰੇ ਕੰਜ਼ਰਵੇਟਿਵ ਪਾਰਟੀ ਦੀ ਆਲੋਚਨਾ ਕਰਦੇ ਨੇ। ਤੇ ਮੈਂ ਪਰਸਨਲੀ ਇਹ ਬਲੀਵ ਕਰਦਾ ਕਿ ਇਸ ਵੇਲੇ ਕੰਜ਼ਰਵੇਟਿਵ ਪਾਰਟੀ ਤਿਆਰ ਨਹੀਂ ਹੈ ਚੋਣਾਂ ਦੇ ਲਈ। ਦੂਸਰੇ ਪਾਸੇ ਪ੍ਰਧਾਨ ਮੰਤਰੀ ਦਾ ਜਿਹੜਾ ਮਨ ਨੂੰ ਪੜ੍ਹਨਾ ਇਹ ਬੜਾ ਔਖਾ। ਉਹਨਾਂ ਨੇ ਕਿਹਾ ਕਿ ਜਿਹੜਾ ਬਜਟ ਹੈ ਇਹ ਬੜਾ ਇੱਦਾਂ ਦੀਆਂ ਪ੍ਰਾਇਓਰਟੀਜ਼ ਨੇ, ਸਪੈਂਡਿੰਗ ਪ੍ਰਾਇਓਰਟੀਜ਼ ਨੇ ਇਨਵੈਸਟਮੈਂਟ ਕਰਨ ਦੇ ਲਈ। ਤੇ ਜੇ ਆਪਾਂ ਦੋ ਪੱਖਾਂ ਤੋਂ ਦੇਖੀਏ, ਇੱਕ ਪੱਖ ਤਾਂ ਇਹ ਕਿ ਜਿਹੜਾ ਇਕਨੋਮਿਕ ਆਸਪੈਕਟ ਹੈ ਕੈਨੇਡਾ ਦਾ, ਉਹਦੇ ਤੋਂ ਜਿਹਦੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ। ਦੂਜਾ ਪੱਖ ਆ ਪੋਲਿਟਿਕਸ ਦਾ। ਹੁਣ ਇਸ ਵੇਲੇ ਲਿਬਰਲ ਕੋਲੇ 169 ਸੀਟਾਂ ਨੇ, ਆਪੋਜੀਸ਼ਨ ਕੋਲੇ 174 ਨੇ, 343 ਟੋਟਲ ਨੇ। ਤੇ ਜਿਹੜੇ ਪੋਲ ਨੇ ਉਹ ਲਿਬਰਲ ਪਾਰਟੀ ਦੇ ਹੱਕ ਦੇ ਵਿੱਚ ਨੇ। ਤੇ ਜਿਹੜੀਆਂ ਜੇ ਅਸੀਂ ਮੈਥ ਦੀ ਗੱਲ ਕਰੀਏ ਤਾਂ ਇਸ ਵੇਲੇ ਪੋਲੀਟੀਕਲ ਪਾਰਟੀਆਂ ਕੋਲੇ ਦੋ ਚੋਇਸਸ ਨੇ। ਇੱਕ ਚੋਇਸ ਤਾਂ ਇਹ ਹੈ ਕਿ ਜੇ ਉਹ ਇਲੈਕਸ਼ਨ ਨਹੀਂ ਚਾਹੁੰਦੇ ਫਿਰ ਉਹਨਾਂ ਨੂੰ ਅਬਸਟੇਨ ਕਰਨਾ ਪਊਗਾ ਕਿਸੇ ਨਾ ਕਿਸੇ ਨੂੰ। ਕੰਜ਼ਰਵੇਟਿਵ ਪਾਰਟੀ ਤੇ ਐਨਡੀਪੀ, ਇਹਨਾਂ ਦੋਨਾਂ ਪਾਰਟੀਆਂ ਦੇ ਵਿਚਾਲੇ ਇਹ ਪੋਸੀਬਿਲਿਟੀ ਹੋ ਸਕਦੀ ਹੈ ਕਿ ਕੁਛ ਅਬਸਟੇਨ ਕਰ ਸਕਣ ਮੈਂਬਰ। ਜੇ ਅਬਸਟੇਨ ਕਰਦੇ ਨੇ ਬਜਟ ਪਾਸ ਹੋ ਜਾਊਗਾ। ਦੂਜਾ ਇੱਕ ਪ੍ਰੋਸੀਜਰਲ ਆਸਪੈਕਟ ਹੈ, ਉਹ ਇਹ ਆਸਪੈਕਟ ਹੈ ਜਿਹੜਾ ਕਿ being a deputy house leader I know it well. ਉਹ ਇਹ ਹੈ ਕਿ ਤੁਸੀਂ ਬਜਟ ਨੂੰ ਔਨ ਡਿਵੀਜ਼ਨ ਪਾਸ ਹੋਣ ਦੇ ਦੋਗੇ। ਔਨ ਡਿਵੀਜ਼ਨ ਦਾ ਮਤਲਬ ਇਹ ਹੈ ਕਿ ਤੁਸੀਂ ਡਿਕਲੇਅਰ ਕਰਾ ਦੋਗੇ ਕਿ ਬਜਟ ਅਡਾਪਟ ਹੋ ਗਿਆ, ਪਰ ਵਿਦਆਊਟ ਰਿਕਾਰਡਿੰਗ ਵੋਟਸ। ਉਹਦੇ ਨਾਲ ਕੀ ਹੈ ਕਿ ਕਨਵੀਨੀਅੰਟ ਟ੍ਰਿਕ ਹੈ ਪੋਲੀਟੀਕਲੀ, ਤੇ ਉਹਦੇ ਨਾਲ ਬਜਟ ਵੀ ਪਾਸ ਹੋ ਜਾਊਗਾ ਤੇ ਕਿਸੇ ਨੂੰ ਇਹ ਵੀ ਨਹੀਂ ਪਤਾ ਲੱਗੂਗਾ ਕਿਹਨੇ ਕਿੱਦਾਂ ਵੋਟਾਂ ਪਾਈਆਂ ਨੇ। ਤੇ ਇਨ ਅਦਰ ਵਰਡਸ ਤੁਸੀਂ ਪ੍ਰਟੈਂਡ ਕਰੋਗੇ ਕਿ ਅਸੀਂ ਬਜਟ ਨੂੰ ਅਪੋਜ਼ ਕੀਤਾ, ਪਰ quietly let it go through. So ਇੱਦਾਂ ਦਾ ਜਿਹੜਾ ਇਹ ਟੈਕਟਿਕਸ ਵਰਤ ਕੇ ਬਜਟ ਨੂੰ ਪਾਸ ਕਰਾਉਣਗੇ। ਮੈਂ ਇਹ ਪ੍ਰੈਡਿਕਟ ਕਰਦਾ ਕਿ ਚੋਣਾਂ ਨਹੀਂ ਹੋਣਗੀਆਂ।
ਕੁਝ ਵੀ ਹੋਵੇ, ਮੈਨੂੰ ਲੱਗਦਾ ਕਿ ਇਹ ਕਾਰਨੀ ਸਾਹਿਬ ਦਾ ਵੀ ਬਹੁਤ ਵੱਡਾ ਟੈਸਟ ਹੈ, ਦੋਹੇ ਬੰਨੇ ਹੀ ਚੋਣਾਂ ਹੁੰਦੀਆਂ ਜਾਂ ਨਹੀਂ ਹੁੰਦੀਆਂ, ਬਜਟ ਪਾਸ ਹੁੰਦਾ ਕਿ ਨਹੀਂ ਹੁੰਦਾ, ਕਿਉਂਕਿ ਹੁਣ ਤੱਕ ਤੇ ਉਹਨਾਂ ਦੀ ਵਿਦਵਤਾ ਦੀਆਂ ਹੀ ਆਪਾਂ ਸੋਹਲੇ ਗਾਏ ਨੇ ਕਿ ਬਹੁਤ ਜੀ ਬੈਂਕ ਆਫ ਕੈਨੇਡਾ ਤੇ ਬੈਂਕ ਆਫ ਇੰਗਲੈਂਡ ਦੇ ਉਹਨਾਂ ਨੇ ਵਧੀਆ ਕੰਮ ਕੀਤਾ ਤੇ ਭੱਜ ਨੱਠ ਕੀਤੀ ਹੈ ਤੇ 13 ਵਿਦੇਸ਼ੀ ਦੌਰੇ ਕਰ ਲਏ ਨੇ, ਹੁਣੇ ਹੁਣੇ ਹੀ ਇੱਕ ਵਿਦੇਸ਼ੀ ਦੌਰੇ ਤੋਂ ਵਾਪਸ ਪਰਤੇ ਨੇ। ਇਹ ਤਾਂ ਉਹਨਾਂ ਦਾ ਜਿਹੜਾ ਸੁਘੜ ਸਿਆਣਪ ਜਿਹੜੀ ਹੈ ਉਹਦਾ ਇੱਕ ਇਮਤਿਹਾਨ ਹੋਏਗਾ।
ਜੇਕਰ ਉਹ ਬਜਟ ਪਾਸ ਵੀ ਕਰਾ ਲੈਂਦੇ ਨੇ ਤੇ ਲੋਕਾਂ ਨੂੰ ਪਸੰਦ ਵੀ ਆ ਗਿਆ ਤੇ ਵਿਰੋਧੀ ਧਿਰ ਜਿਹੜੀ ਕੁਝ ਇਹਦੇ 'ਚ ਬਹੁਤਾ ਅੜਿੱਕਾ ਵੀ ਖੜਾ ਨਾ ਕਰ ਸਕੀ, ਤਾਂ ਉਹਨਾਂ ਦੀ ਥੋੜੀ ਬਹੁਤ ਸਿਆਸੀ ਸੂਝ-ਬੂਝ ਵੀ ਜਿਹੜੀ ਕਿ ਹੁਣੇ-ਹੁਣੇ ਗ੍ਰਹਿਣ ਕੀਤੀ ਹੈ, ਉਹਦੇ ਦਰਸ਼ਨ ਵੀ ਹੋ ਜਾਣਗੇ। ਤੇ part B of the question is, Grewal Sahib, for you to comment, is Pierre Poilievre ਸਾਹਿਬ ਦਾ ਕੀ ਬਣੇਗਾ, ਜਿਹੜੇ ਕਿ ਅਜੇ ਵੀ ਟਰੂਡੋ ਮਗਰ ਪਏ ਹੋਏ ਨੇ, ਅਜੇ ਵੀ ਉਹ ਜਿਹੜੀਆਂ ਗੱਲਾਂ ਕਰਦੇ ਨੇ, ਲੱਗਦਾ ਹੈ ਕਿ ਉਹ ਸਮੇਂ ਦੇ ਹਾਣ ਦੀਆਂ ਨਹੀਂ ਹਨ।
ਦੇਖੋ, ਇਹ ਬੜਾ ਵਧੀਆ ਸਵਾਲ ਆ, ਮੈਂ ਕਹੂੰਗਾ ਕਿ ਮਿਲੀਅਨ ਡਾਲਰ ਦਾ ਸਵਾਲ ਹੈ। ਦੇਖੋ, ਪੋਲੀਟੀਕਲੀ ਸਿਚੁਏਸ਼ਨ ਇਹ ਹੈ ਕਿ ਪਿਛਲੀ ਇਲੈਕਸ਼ਨ ਜਿੱਤੇ ਹੋਏ ਜਾਂ ਫੌਜਾਂ ਹਾਰ ਗਈਆਂ। 22 ਪੁਆਇੰਟ ਦੀ ਲੀਡ ਸੀ ਕੰਜ਼ਰਵੇਟਿਵ ਪਾਰਟੀ ਦੀ ਤੇ ਉਹ ਆਪਦੀ ਗਵਰਨਮੈਂਟ ਨਹੀਂ ਬਣਾ ਸਕੇ। ਹੁਣ ਇਸ ਵੇਲੇ ਕੀ ਸਿਚੁਏਸ਼ਨ ਹੈ ਕਿ ਪੀਅਰ ਪੋਲੀਐਵ, ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਉਹਨਾਂ ਨੇ 20 ਅਕਤੂਬਰ ਨੂੰ ਇੱਕ ਚਿੱਠੀ ਲਿਖੀ, ਉਸ ਤੋਂ ਪਹਿਲਾਂ ਮਿਲ ਕੇ ਵੀ ਆਏ ਸੀਗੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ, ਕਿ ਜਿਹੜਾ ਡੈਫੀਸਿਟ ਹੈ 42 ਬਿਲੀਅਨ ਡਾਲਰ ਦਾ ਹੋਵੇ। ਐਕਚੁਅਲੀ ਜਿਹੜਾ ਡੈਫੀਸਿਟ ਹੋਣਾ ਉਦੋਂ 30 ਬਿਲੀਅਨ ਡਾਲਰ ਵੱਧ ਹੋ ਜਾਣਾ, ਆਲਮੋਸਟ ਦੁੱਗਣਾ ਹੋ ਗਿਆ। ਤੇ ਹੁਣ ਜਿਹੜਾ ਪਾਰਲੀਮੈਂਟਰੀ ਬਜਟ ਆਫੀਸਰ ਆ, ਉਹ ਕਹਿੰਦੇ ਕਿ 70 ਕੁ ਬਿਲੀਅਨ ਡਾਲਰ ਦਾ ਡੈਫੀਸਿਟ ਹੋ ਸਕਦਾ। ਹੁਣ ਸਿਚੁਏਸ਼ਨ ਇਹ ਹੈ ਕਿ ਮਾਰਕ ਕਾਰਨੀ ਦੀ, he is very good in number, ਪਰ he is weak in communication. ਜੇ ਉਹ ਨੰਬਰਾਂ ਦੇ ਵਿੱਚ ਵਧੀਆ ਨੇ ਤੇ ਉਹਨਾਂ ਤੋਂ ਐਕਸਪੈਕਟ ਵੀ ਇਹੀ ਕੀਤਾ ਜਾਂਦਾ। ਉਹ ਡਿਪਟੀ ਫਾਈਨਾਂਸ ਮਿਨਿਸਟਰ ਵੀ ਰਹੇ ਆ ਕੈਨੇਡਾ ਦੇ ਤੇ ਇਸ ਤੋਂ ਇਲਾਵਾ ਦੋਨਾਂ ਬੈਂਕਾਂ ਦੇ, ਕੈਨੇਡਾ ਤੇ ਯੂਕੇ ਦੇ ਗਵਰਨਰ ਵੀ ਰਹੇ ਨੇ। ਯੂਨਾਈਟਿਡ ਨੇਸ਼ਨ 'ਚ ਵੀ ਉਹਨਾਂ ਦਾ ਪੋਰਟਫੋਲੀਓ ਫਾਈਨਾਂਸ ਨਾਲ ਰਿਲੇਟਡ ਸੀ ਤੇ ਬਲੂਮਬਰਗ ਦੇ ਵੀ ਚੇਅਰਮੈਨ ਰਹੇ ਨੇ। ਉਹਨਾਂ ਤੋਂ ਐਕਸਪੈਕਟ ਕੀਤਾ ਜਾਂਦਾ ਕਿ they you know he will do good. ਪਰ ਦੂਸਰੇ ਪਾਸੇ ਜਿਹੜਾ ਕੰਜ਼ਰਵੇਟਿਵ ਪਾਰਟੀ ਦੀ ਸਿਚੁਏਸ਼ਨ ਹੈ, ਜੇ ਬਜਟ ਪਾਸ ਹੋ ਜਾਂਦਾ, ਇਮੀਡੀਏਟਲੀ ਉਹ ਚੈਨਲ ਚੇਂਜ ਕਰਨ ਦੀ ਕੋਸ਼ਿਸ਼ ਕਰਨਗੇ, ਅਫੋਰਡੇਬਿਲਟੀ, ਇਮੀਗ੍ਰੇਸ਼ਨ, ਕ੍ਰਾਈਮ, ਇਹਨਾਂ ਇਸ਼ੂਜ਼ ਤੇ ਫੋਕਸ ਕਰਨਗੇ, ਕਿਉਂਕਿ ਜਨਵਰੀ ਮਹੀਨੇ ਦੇ ਵਿੱਚ ਪੀਅਰ ਪੋਲੀਐਵ ਦੀ ਲੀਡਰਸ਼ਿਪ ਰਿਵਿਊ ਹੈ। ਜੇ ਉਹ 80% ਨਹੀਂ ਸਪੋਰਟ ਲੈ ਕੇ ਜਾਂਦੇ ਤਾਂ ਉਹਨਾਂ ਨੂੰ ਪੁਸ਼ ਕੀਤਾ ਜਾਊਗਾ ਕਿ ਲੀਡਰਸ਼ਿਪ ਦੇ ਉਹ ਕਾਬਲ ਨਹੀਂ। ਸੋ ਇਸ ਕਰਕੇ ਉਹਨਾਂ ਦਾ ਇਹ ਚੈਲੰਜ ਹੈ। ਜੇ ਇਲੈਕਸ਼ਨਾਂ ਹੁਣ ਹੋ ਜਾਂਦੀਆਂ ਨੇ ਤੇ ਉਹਨਾਂ ਜੇ ਦੂਜੀ ਇਲੈਕਸ਼ਨ ਵੀ ਹਾਰ ਜਾਂਦੇ ਨੇ ਤਾਂ ਉਹਨਾਂ ਲਈ ਇਹ ਪੋਲੀਟੀਕਲ ਸੁਸਾਈਡ ਹੈ ਤੇ ਉਹ ਦੁਬਾਰਾ ਜਿਉਂਦੇ ਆਪਣੀ ਪੋਲੀਟੀਕਲੀ ਸਰਵਾਈਵ ਕਰਨਾ ਮੁਸ਼ਕਲ ਹੋ ਜਾਏਗਾ।
ਗਰੇਵਾਲ ਸਾਹਿਬ, ਅਗਲਾ ਮੁੱਦਾ ਬੜਾ ਮਹੱਤਵਪੂਰਨ ਹੈ, ਜਿਹਦੇ ਕਰਕੇ ਪਿਛਲੇ 2-4 ਵਰ੍ਹਿਆਂ 'ਚ ਲਗਾਤਾਰ ਗੁਫ਼ਤਗੂ ਚੱਲੀ ਹੈ। ਵਿਦਿਆਰਥੀਆਂ ਦੀ ਆਮਦ, ਪਾੜੇ ਜਿਹੜੇ ਪੜ੍ਹਨ ਲਿਖਣ ਆਉਂਦੇ ਸਨ ਇੱਥੇ, ਦੁਨੀਆ ਭਰ 'ਚੋਂ ਆਉਂਦੇ ਸਨ, ਲੇਕਿਨ ਭਾਰਤ ਵਿੱਚੋਂ ਸਭ ਤੋਂ ਜ਼ਿਆਦਾ ਆਉਂਦੇ ਰਹੇ ਨੇ। ਲੇਕਿਨ ਇਹ ਹੁਣ ਜਿਹੜੀ ਟੀਚਾ ਹੈਗਾ ਜਾਂ ਇਹ ਗਿਣਤੀ ਹੈ, ਇਹ ਲਗਾਤਾਰ ਘਟ ਰਹੀ ਹੈ, ਘਟਾਈ ਜਾ ਰਹੀ ਹੈ। ਇਹਦੇ ਬਾਰੇ ਆਪ ਜੀ ਦਾ ਕਿਉਂਕਿ ਤਜਰਬਾ ਵੀ ਹੈਗਾ, ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਵੀ ਖਾਸਾ ਅੱਜਕੱਲ੍ਹ ਕਾਰਜਸ਼ੀਲ ਹੋ, ਦੱਸੋ ਸਾਨੂੰ ਵਿਦਿਆਰਥੀਆਂ ਦੀ ਘਟ ਰਹੀ ਗਿਣਤੀ, ਇਹ ਚੰਗੇ ਨੂੰ ਹੋ ਰਹੀ ਹੈ ਜਾਂ ਇਹ ਸਿਆਸੀ ਫੈਸਲੇ ਨੇ ਕਿ ਜਾਂ this was supposed to and this was bound to happen? ਜੀ।
ਇਹ ਇੱਕ ਮਿਕਸਚਰ ਹੈ ਡਾਕਟਰ ਸਾਹਿਬ, ਕਿ ਸਿਆਸੀ ਮਸਲਾ ਵੀ ਹੈ, ਲੋਕਾਂ ਦੀ ਜਿਹੜੀ ਜ਼ਿਆਦਾ ਆਵਾਜ਼ ਹੈ ਸਟੂਡੈਂਟਸ ਦੇ ਖਿਲਾਫ, ਤੇ ਜਾਂ ਇਹ ਕਹਿ ਲਓ ਕਿ 4-5% ਸਟੂਡੈਂਟ ਇੱਦਾਂ ਦੇ ਨੇ ਜਿਹੜੇ ਖੱਪਖਾਨਾ ਪਾਉਂਦੇ ਨੇ, 95% ਸਟੂਡੈਂਟ ਵਧੀਆ ਨੇ ਜਿਹੜੇ ਕੈਨੇਡਾ ਦੇ ਲਈ ਤੇ ਆਪਦੀ ਪੜ੍ਹਾਈ ਦੇ ਲਈ ਸੁਹਿਰਦ ਨੇ। ਤੇ ਪਰ ਜਿਹੜੀ ਸਟੂਡੈਂਟ ਘੱਟ ਰਹੇ ਨੇ ਇਸ ਵੇਲੇ, ਇੰਡੀਆ ਤੋਂ ਜਿਹੜੀ ਐਪਲੀਕੇਸ਼ਨਾਂ ਸੀ ਦੇਖ ਲਓ 74% ਘੱਟ ਗਈਆਂ, 32% ਰਿਜੈਕਸ਼ਨ ਰੇਟ ਹੈ, ਪਹਿਲਾਂ ਸੀਗਾ, ਹੁਣ 74% ਹੋ ਗਿਆ। ਤੇ ਇਹਦੇ ਨਾਲ ਇੱਦਾਂ ਮਤਲਬ ਫੀਲ ਹੋ ਰਿਹਾ ਕਿ ਜਿਹੜੀ ਕੰਟਰੀਬਿਊਸ਼ਨ ਸੀ ਸਟੂਡੈਂਟਸ ਦੀ, ਕਿਉਂਕਿ ਕੈਨੇਡਾ ਦੇ ਵਿੱਚ ਜਾਂ ਇਹ ਕਹਿ ਲਓ ਕਿ ਦੁਨੀਆ ਦੇ ਵਿੱਚ ਪਹਿਲਾਂ ਤਾਂ ਇਕਨੋਮਿਕ ਦੇਖੋ ਤੁਸੀਂ, ਇਕਨੋਮਿਕਸ ਦੇ ਹਿਸਾਬ ਦੇ ਨਾਲ ਕੈਨੇਡਾ ਦੇ ਵਿੱਚ ਤਕਰੀਬਨ 25 ਬਿਲੀਅਨ ਡਾਲਰ ਇਕੋਨਮੀ 'ਚ ਕੰਟਰੀਬਿਊਟ ਕਰਦੇ ਸੀ student. World wide 370 billion dollar economy 'ਚ ਕੰਟਰੀਬਿਊਟ ਕਰਦੇ ਨੇ। ਹੁਣ ਕੈਨੇਡਾ ਵਰਗੇ ਦੇਸ਼ ਦੇ ਵਿੱਚ ਜਦੋਂ ਸਟੂਡੈਂਟ ਨਹੀਂ ਆਉਣਗੇ ਤਾਂ ਇਕੋਨਮੀ 'ਤੇ ਨੈਗੇਟਿਵ ਇੰਪੈਕਟ ਪਏਗਾ। ਜਿਹੜੇ ਇੰਨੇ ਇੰਸਟੀਟਿਊਸ਼ਨ ਸੀ, ਕੈਨੇਡਾ ਇੱਕ ਵਾਰੀ ਮੰਨਿਆ ਜਾਂਦਾ ਸੀ ਕਿ ਦੁਨੀਆ ਦੇ ਵਿੱਚ ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰਦਾ, ਹੁਣ ਉੱਥੇ ਉਹਨਾਂ ਲਈ ਬੜੇ ਵੱਡੇ ਇਹ ਚੈਲੰਜਸ ਹੋ ਗਏ ਕਿਉਂਕਿ ਸਟੂਡੈਂਟਸ ਘੱਟ ਆਉਣਗੇ। ਜੇ ਸਟੂਡੈਂਟ ਘੱਟ ਆਉਣਗੇ, ਗਵਰਨਮੈਂਟ ਨੇ ਘਟਾਏ ਨੇ, ਕਿਉਂਕਿ ਪਹਿਲਾਂ ਸਟੂਡੈਂਟ ਦੀ ਜਿਹੜੀ ਪਰਸੈਂਟੇਜ ਸੀ ਸਾਡੀ ਪੋਪੂਲੇਸ਼ਨ ਦੇ ਹਿਸਾਬ ਨਾਲ, ਟੈਂਪਰੇਰੀ ਰੈਜ਼ੀਡੈਂਟ ਜਿੰਨੇ ਅਲਾਓ ਕਰਦੇ ਨੇ, ਉਹਦੇ ਨਾਲੋਂ ਟਰੂਡੋ ਏਰਾ ਦੇ ਵਿੱਚ ਇੱਕਦਮ ਵਧਾ ਲਈ, 7.3% ਕਰ ਲਈ ਪੋਪੂਲੇਸ਼ਨ ਦਾ, ਤੇ ਉਹਦੇ ਨਾਲ ਸਟੂਡੈਂਟ ਬਹੁਤ ਜ਼ਿਆਦਾ ਆਏ।
ਜੀ।
ਹੁਣ ਜਦੋਂ ਸਟੂਡੈਂਟ ਘੱਟ ਗਏ ਤੇ ਇਹਦੇ ਨਾਲ ਇਕੋਨਮੀ 'ਤੇ ਵੀ ਫਰਕ ਪਏਗਾ, ਕੈਨੇਡਾ ਦੇ ਰੈਪੂਟੇਸ਼ਨ 'ਤੇ ਵੀ ਫਰਕ ਪਏਗਾ। ਕਈ ਲੋਕ ਬਲੇਮ ਕਰਦੇ ਨੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੂੰ ਕਿ ਉਹਨਾਂ ਨੇ ਸਟੂਡੈਂਟ ਜ਼ਿਆਦਾ ਵਧਾਏ ਨੇ। ਦੇਖੋ, 2010-11 ਤੋਂ ਲੈ ਕੇ ਹੁਣ ਤੱਕ 162% ਗਰੋਥ ਹੋਈ ਆ ਸਟੂਡੈਂਟਸ ਦੀ, ਜਿਹੜੀ ਇਕੱਲੇ ਸਟੂਡੈਂਟਸ ਦੇ ਵਿੱਚ। ਤੇ ਇੱਕ ਸਮਾਂ ਸੀ ਜਦੋਂ 2023 ਦੇ ਵਿੱਚ 6,82,000 ਸਟੂਡੈਂਟ ਆਏ ਸੀ ਤੇ 1900 ਪਰਮਿਟ ਪਰ ਡੇ ਇਸ਼ੂ ਕੀਤੇ ਜਾਂਦੇ ਸੀ। ਈਵਨ ਕੰਸਰਵੇਟਿਵ ਪਾਰਟੀ ਦੇ ਟਾਈਮ ਦੇ ਉੱਤੇ ਵੀ 2010 ਤੋਂ ਲੈ ਕੇ 2015 ਤੱਕ ਫੋਰ ਐਗਜ਼ਾਮਪਲ 61% ਸਟੂਡੈਂਟ ਇਨਕਰੀਜ਼ ਹੋਏ ਨੇ। 1 ਮਿਲੀਅਨ ਦੇ ਕਰੀਬ ਸਟੂਡੈਂਟ ਨੇ ਜਿਹੜੇ ਕੈਨੇਡਾ ਦੇ ਵਿੱਚ ਇਸ ਵੇਲੇ ਪੜ੍ਹ ਰਹੇ ਨੇ। ਤੇ ਹੁਣ ਪ੍ਰੋਬਲਮ ਇਹ ਹੈ ਕਿ ਸਟੂਡੈਂਟਾਂ ਦੇ ਵਿੱਚ ਜਦੋਂ ਆਉਂਦੇ ਨੇ ਤਾਂ ਸਾਰੇ ਸਟੂਡੈਂਟ ਐਨਰੋਲ ਨਹੀਂ ਕਰਦੇ। ਕਈ ਲੋਕ ਕੈਨੇਡਾ ਚ ਆਉਂਦੇ ਨੇ, ਪੜ੍ਹਾਈ ਲਈ ਨਹੀਂ ਆਉਂਦੇ, ਪਰ ਕਿ ਇੱਥੇ PR ਹੋਣ ਦੇ ਲਈ ਆਉਂਦੇ ਨੇ। ਹੁਣ ਜਿਹੜੀ ਅੱਜ ਰੀਸੈਂਟ ਰਿਪੋਰਟ ਆਈ, ਉਹਦੇ 'ਚ ਇੱਕ ਕਮੈਂਟ ਹੈ ਕਿ ਕੈਨੇਡਾ ਦਾ ਮੋਟੋ ਹੁੰਦਾ ਸੀਗਾ ਸਟੱਡੀ, ਵਰਕ, ਸਟੇ।
ਇਹਦਾ ਮਤਲਬ ਕਿ ਕੈਨੇਡੀਅਨ ਗਵਰਨਮੈਂਟ ਸਟੂਡੈਂਟਸ ਨੂੰ ਲਿਆਉਂਦੀ ਸੀ ਕਿਉਂਕਿ ਉਹ ਜਵਾਨ ਨੇ, ਯੰਗ ਨੇ। ਬਜ਼ੁਰਗਾਂ ਦੇ ਵਿੱਚ ਜਿਹੜਾ ਗਿਣਤੀ ਵੱਧ ਰਹੀ ਹੈ, ਉਹਨਾਂ ਦਾ ਖਰਚਾ ਵੱਧ ਰਿਹਾ ਮੈਡੀਕਲ ਦਾ, ਉਹਨਾਂ ਦੀ ਪੈਨਸ਼ਨ ਦਾ ਖਰਚਾ ਵੱਧ ਰਿਹਾ। ਸਟੂਡੈਂਟ ਦੇ ਕੋਲੇ ਐਨਰਜੀ ਆ, ਉਹਨਾਂ ਨੂੰ ਕੰਮ ਦੇ ਲਈ ਵਰਤਿਆ ਜਾ ਸਕਦਾ ਸੀ ਜਾਂ ਫਿਊਚਰ ਦੇ ਵਿੱਚ ਉਹਨਾਂ ਨੂੰ ਗਰੂਮ ਕੀਤਾ ਜਾ ਸਕਦਾ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਦੇ ਵਿੱਚ ਉਹ ਫਿੱਟ ਹੁੰਦੇ ਨੇ ਕਿਉਂਕਿ ਯੰਗ ਨੇ, ਕੰਟਰੀਬਿਊਟ ਕਰਨਗੇ। ਪਰ ਗਵਰਨਮੈਂਟ ਦੀ ਕੰਟਰਾਡਿਕਸ਼ਨ ਹੈ। ਹੁਣ ਗਵਰਨਮੈਂਟ ਨੇ ਜਿਹੜੇ ਡਿਸੀਜਨ ਲਏ ਨੇ ਲੋਕਾਂ ਦਾ ਓਪੀਨੀਅਨ ਤੋਂ ਬਾਅਦ ਕਿ ਲੋਕ ਬਲੀਵ ਕਰਦੇ ਨੇ ਕਿ ਟੂ ਮੈਨੀ ਸਟੂਡੈਂਟਸ ਆ ਗਏ, ਹਾਲਾਂਕਿ ਸਟੂਡੈਂਟਸ ਨੂੰ ਰੋਂਗਲੀ ਲੇਬਲ ਕੀਤਾ ਜਾਂਦਾ ਕਿ ਟੂ ਮੱਚ ਸਟੂਡੈਂਟਸ ਆ ਗਏ, ਜੌਬਾਂ ਸਾਡੀਆਂ ਖੋਹ ਲਈਆਂ, ਲੇਬਰ ਦੀ ਸ਼ਾਰਟੇਜ ਇੱਕ ਪਾਸੇ ਹੈ ਤੇ ਦੂਸਰੇ ਪਾਸੇ ਸਟੂਡੈਂਟਾਂ ਨੇ ਓਵਰ ਕੰਮ ਕਰ ਲਿਆ, ਅਬਿਊਜ਼ ਕਰਦੇ ਨੇ, rent, house pricing, crime, reputation Canada ਦਾ ਤੇ ਜਾਂ ਕੈਸ਼ ਕਾਊ ਸੀ ਇੰਸਟੀਟਿਊਸ਼ਨ ਦੇ ਲਈ ਉਹ ਜਾਂਦੀ ਲੱਗੀ, ਹੁੱਲੜਬਾਜੀ ਕਰਦੇ ਨੇ, ਡਰਾਈਵਿੰਗ ਨਹੀਂ ਵਧੀਆ ਕਰਦੇ, ਸੜਕਾਂ ਤੇ ਖੱਪਖਾਨਾ, ਇੱਦਾਂ ਦੀਆਂ ਚੀਜ਼ਾਂ ਨੇ ਸਟੂਡੈਂਟਸ ਦਾ ਰੈਪੂਟੇਸ਼ਨ ਜਿਹੜਾ ਉਹ ਖਰਾਬ ਕਰਤਾ ਤੇ ਲੋਕ ਗਵਰਨਮੈਂਟਾਂ ਨੇ ਸਟੂਡੈਂਟ ਦੇ ਮੋਢੇ ਤੇ ਰੱਖ ਕੇ ਇਹ ਬੰਦੂਕ ਚਲਾ ਰਹੇ ਨੇ ਇਮੀਗ੍ਰੇਸ਼ਨ ਨੂੰ ਘਟਾਉਣ ਦੇ ਲਈ। ਵੈਸੇ ਤਾਂ ਵਰਲਡ ਵਾਈਡ ਇਮੀਗ੍ਰੇਸ਼ਨ ਦੇ ਖਿਲਾਫ ਵੇਵ ਚੱਲ ਰਹੀ ਹੈ, ਭਾਵੇਂ ਅਮਰੀਕਾ ਦੀ ਗੱਲ ਕਰ ਲਓ, ਯੂਰਪ ਦੀ ਕਰ ਲਓ, ਆਸਟ੍ਰੇਲੀਆ, ਅਮਰੀਕਾ, ਉੱਥੇ ਤਾਂ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨਹੀਂ ਨਾ ਸੀਗਾ ਜਿਹਨੇ ਇਮੀਗ੍ਰੇਸ਼ਨ ਜ਼ਿਆਦਾ ਲਿਆਂਦੀ ਹੈ। ਸੋ ਇਹ ਮਤਲਬ ਪੋਲੀਟੀਕਲੀ ਮੈਂ ਕਹੂੰਗਾ ਕਿ ਇਹਦੇ ਚੋਂ ਕੁਛ ਬੂ ਆਉਂਦੀ ਹੈ ਰੇਸਿਜ਼ਮ ਦੀ ਵੀ ਤੇ plus at the same time ਜਿਹੜਾ ਸਿਸਟਮ ਹੈ ਉਹਨੂੰ ਅਬਿਊਜ਼ ਕੀਤਾ ਗਿਆ, ਫਰਾਡਸ ਬੜੀਆਂ ਹੋਈਆਂ ਨੇ। ਸਟੂਡੈਂਟਸ ਦੇ ਉੱਤੇ ਜਿਹੜਾ ਫਰਾਡ ਦੀ ਐਲੀਗੇਸ਼ਨ ਲੱਗਦੀ ਹੈ, ਉਹਨਾਂ ਚੋਂ ਜ਼ਿਆਦਾ ਟਾਰਗੇਟ ਇੰਡੀਆ ਕੀਤਾ ਜਾਂਦਾ। ਇੰਡੀਆ ਦੇ ਸਟੂਡੈਂਟਸ ਜ਼ਿਆਦਾ ਨੇ ਜਿਨ੍ਹਾਂ ਦੇ ਲੈਟਰ ਆਫ ਇਨਵੀਟੇਸ਼ਨ ਜਾਂ ਹੋਰ ਫਰੋਜੂਲੈਂਟ ਡਾਕੂਮੈਂਟ ਯੂਜ਼ ਕੀਤੇ ਹੋਏ ਨੇ ਕੈਨੇਡਾ 'ਚ ਆਉਣ ਲਈ। ਭਾਵੇਂ ਕੈਨੇਡਾ ਨੇ ਵੈਰੀਫਿਕੇਸ਼ਨ ਸਿਸਟਮ ਬਣਾਇਆ, ਉਹਦੇ 'ਚ ਹੀ ਫਾਈਂਡ ਕੀਤਾ ਕਿ 14,000 ਦੇ ਕਰੀਬ ਫਰੋਜੂਲੈਂਟ ਲੈਟਰ ਆਫ ਐਕਸੈਪਟੈਂਸ ਨੇ ਜਿਹੜੀਆਂ ਉਹ ਨਕਲੀ ਬਣਾਈਆਂ ਗਈਆਂ। ਸੋ ਉਹਨਾਂ ਚੀਜ਼ਾਂ ਕਰਕੇ ਇਹ ਬਣਦਾ ਵੀ ਹੈ ਜਾਇਜ਼ ਕਿ ਇਹਦੇ ਤੇ ਕੰਟਰੋਲ ਕੀਤਾ ਜਾਵੇ।
ਪਹਿਲਾਂ ਕੰਸਰਵੇਟਿਵ ਸਰਕਾਰ ਵੇਲੇ ਠੱਗ ਲਾੜਿਆਂ ਦੀਆਂ ਗੱਲਾਂ ਬਾਤਾਂ, ਹੋਰ ਕਈ ਕਿਸਮ ਦੀਆਂ ਗੱਲਾਂ ਬਾਤਾਂ, ਤੇ ਜਦੋਂ ਤੁਸੀਂ ਮੈਂਬਰ ਆਫ ਪਾਰਲੀਮੈਂਟ ਸੀਗੇ ਗਰੇਵਾਲ ਸਾਹਿਬ, ਮੈਨੂੰ ਯਾਦ ਹੈ ਕਿ ਉਦੋਂ ਅਸੀਂ ਤੁਹਾਨੂੰ ਕਹਿੰਦੇ ਹੁੰਦੇ ਸੀਗੇ ਜੀ ਵਿਦਿਆਰਥੀ ਮੰਗਾਓ, ਤੁਸੀਂ ਉਹ ਸਾਡੇ ਮੁਲਕਾਂ ਚੋਂ ਕਿਉਂ ਨਹੀਂ ਮੰਗਾਉਂਦੇ, ਪੱਖਪਾਤੀ ਰਵੱਈਆ ਹੈਗਾ। ਹੁਣ ਵਿਦਿਆਰਥੀ ਜੇ ਆ ਗਏ ਨੇ ਤਾਂ ਆਹ ਮੁਸ਼ਕਲਾਂ, ਇਹ ਸਾਰੀ ਪੈਕੇਜ ਦਾ ਹਿੱਸਾ ਹੀ ਹੈ। ਪਰ ਸਿਆਸੀ ਪੱਖ ਜਿਹੜਾ ਮੈਂ ਥੋੜ੍ਹਾ ਜਿਹਾ ਸੋਚ ਰਿਹਾ ਤੁਹਾਡੀ ਗੱਲ ਦੇ ਚੱਲਦਿਆਂ ਕਿ ਜਿਹੜੇ 70ਵਿਆਂ 'ਚ ਸੀਨੀਅਰ ਟਰੂਡੋ ਦੇ ਵੇਲੇ ਇੱਥੇ ਆਏ, ਉਹ ਵੱਖਰੀ ਸ਼੍ਰੇਣੀ 'ਚ ਆਏ, ਵੱਖਰੀ ਕੈਟਾਗਰੀ 'ਚ ਆਏ, ਉਹਨਾਂ ਕਰਕੇ ਲਿਬਰਲ ਪਾਰਟੀ ਜਿਉਂਦੀ ਰਹੀ। ਕੇਰਾਂ ਜਮਾਂ ਥੱਲਾ ਲੱਗ ਗਿਆ ਸੀ, ਲੇਕਿਨ ਫੇਰ ਟਰੂਡੋ ਦਾ ਨਾਮ ਬਣਿਆ ਰਿਹਾ। 70ਵਿਆਂ 'ਚ ਆਏ, ਮਿਹਨਤ ਮੁਸ਼ੱਕਤ ਕਰਕੇ ਐਸਟੈਬਲਿਸ਼ ਹੋ ਗਏ, ਨੌਕਰੀਆਂ ਪੈਦਾ ਕਰਨ ਵਾਲੇ ਹੋ ਗਏ। ਇੱਕ ਐਸੇ ਉਸ ਕੀਤੇ ਗਏ ਕਰਮ ਕਰਕੇ ਛੋਟੇ ਟਰੂਡੋ ਸਾਹਿਬ ਨੂੰ ਫਾਇਦਾ ਹੋ ਗਿਆ। ਹੁਣ ਛੋਟੇ ਟਰੂਡੋ ਸਾਹਿਬ ਨੂੰ ਵਿਰੋਧੀ ਤਾਂ ਕਹਿੰਦੇ ਨੇ ਗਲਤੀ ਹੈ ਉਹਨਾਂ ਦੀ, ਇੰਨੀ ਉਹਨਾਂ ਨੇ ਵਿਦਿਆਰਥੀਆਂ ਦੀ ਗਿਣਤੀ ਇੱਥੇ ਜਮ੍ਹਾਂ ਕਰ ਲਈ ਹੈ, ਮੁਸ਼ਕਲਾਂ ਪੈਦਾ ਹੋ ਗਈਆਂ ਨੇ। ਲੇਕਿਨ in the days to come ਲੋਕੀ ਛੇੜਦੇ ਨੇ, ਹੱਸਦੇ ਨੇ, ਠਿੱਠ ਕਰਦੇ ਨੇ, ਕਈ ਵਾਰੀ ਆਂਹਦੇ ਨੇ ਕਿ ਨਿੱਕਾ ਟਰੂਡੋ ਜਿਹੜਾ ਖੇਡਦਾ ਫਿਰਦਾ ਇਸ ਵੇਲੇ, ਬਾਲ ਟਰੂਡੋ, ਜਸਟਨ ਦਾ ਬੇਟਾ, ਇਸੇ ਗੱਲ ਨੇ ਉਹਨਾਂ ਨੂੰ ਦੁਬਾਰਾ ਫੇਰ ਪ੍ਰਧਾਨ ਮੰਤਰੀ ਨਿਵਾਸ ਸਥਾਨ 'ਚ ਪਹੁੰਚਦਾ ਕਰਨਾ ਹੈ।
ਦੇਖੋ, ਇਹਦੇ ਬਾਰੇ ਤਾਂ ਕਹਿਣਾ ਬੜਾ ਮੁਸ਼ਕਲ ਆ, ਪਰ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਗਵਰਨਮੈਂਟਾਂ ਦੀਆਂ ਜਿਹੜੀਆਂ ਤਰੁੱਟੀਆਂ ਨੇ, ਗਵਰਨਮੈਂਟਾਂ ਦੇ ਫਾਲਟਸ ਨੇ, ਉਹਨਾਂ ਬਾਰੇ ਕੋਈ ਗੱਲ ਨਹੀਂ ਕਰ ਰਿਹਾ। ਪਹਿਲੀ ਗੱਲ, ਗਵਰਨਮੈਂਟ ਦੀਆਂ ਗਲਤੀਆਂ ਰਹੀਆਂ ਮਿਸਮੈਚ ਜੌਬਸ ਦੇ ਨਾਲ ਨੀਡ ਦੀ ਜਿਹੜੀ ਹੈਗੀ, ਸਟੂਡੈਂਟ ਕਿੰਨੇ ਕੁ ਲਿਆਉਣੇ ਨੇ। 70% ਸਟੂਡੈਂਟ ਬਿਜ਼ਨਸ ਮੈਨੇਜਮੈਂਟ ਪੜ੍ਹਦੇ ਨੇ। ਕੀ ਸਾਨੂੰ ਇੰਨੇ ਬਿਜ਼ਨਸ ਮੈਨੇਜਰਾਂ ਦੀ ਲੋੜ ਹੈ ਕਿ ਜਾਂ ਸਾਨੂੰ ਹੈਲਥ ਕੇਅਰ ਵਰਕਰਸ ਜਾਂ ਇਲੈਕਟ੍ਰੀਸ਼ੀਅਨਸ, ਪਲੰਬਰ, ਟ੍ਰੇਡਸਮੈਨ, ਉਹਨਾਂ ਦੀ ਲੋੜ ਹੈ? ਪਹਿਲਾਂ ਤਾਂ ਗਵਰਨਮੈਂਟ ਨੇ ਮਿਸਮੈਚ ਕੀਤਾ ਕਿ ਸਟੂਡੈਂਟ ਉਹ ਆਉਣ ਦਿੱਤੇ ਜਿਨ੍ਹਾਂ ਦੀ ਲੋੜ ਨਹੀਂ। ਦੂਸਰਾ, ਫਿਰ ਗਵਰਨਮੈਂਟਾਂ ਨੇ ਕੋਆਰਡੀਨੇਟ ਨਹੀਂ ਕੀਤਾ। ਡਾਕਟਰ ਸਾਹਿਬ, ਕੋਆਰਡੀਨੇਟ ਕਿੱਦਾਂ ਨਹੀਂ ਕੀਤਾ ਕਿ ਪ੍ਰੋਵਿੰਸ਼ੀਅਲ ਗਵਰਨਮੈਂਟਾਂ ਨੇ ਇੰਸਟੀਟਿਊਸ਼ਨ ਖੋਲ੍ਹ ਲਏ ਤੇ ਸਟੂਡੈਂਟ ਆਪਣੇ ਲੋੜ ਮੁਤਾਬਕ ਨਹੀਂ ਅਥਾਹ ਬੁਲਾਈ ਗਏ ਤੇ ਇੰਸਟੀਟਿਊਸ਼ਨ ਨੇ ਸਿਸਟਮ ਨੂੰ ਅਬਿਊਜ਼ ਕੀਤਾ, ਉਹਨੂੰ ਕਿਸੇ ਨੇ ਸੁਪਰਵਾਈਜ਼ ਨਹੀਂ ਕੀਤਾ, ਉਹਨਾਂ ਦੀ ਓਵਰਵਿਊ ਗਵਰਨਮੈਂਟ ਨੇ ਪ੍ਰੋਪਰ ਜੋ ਕਰਨਾ ਸੀ, ਓਵਰਸਾਈਟ ਕਰਨੀ ਸੀ, ਉਹ ਨਹੀਂ ਕੀਤੀ। ਤੇ ਫਿਰ ਗਵਰਨਮੈਂਟਾਂ ਨੇ ਰੋਂਗ ਮੈਸੇਜ ਭੇਜਿਆ। ਇੱਕ ਪਾਸੇ ਤਾਂ ਸਟੂਡੈਂਟਾਂ ਨੂੰ ਕਈ ਵਾਰੀ ਵੀਜ਼ਾ ਇਸ ਕਰਕੇ ਨਹੀਂ ਦਿੱਤਾ ਜਾਂਦਾ ਕਿ ਤੁਸੀਂ ਵਾਪਸ ਨਹੀਂ ਮੁੜ ਕੇ ਜਾਣਾ। ਦੂਸਰੇ ਪਾਸੇ ਇੱਥੇ ਜਦੋਂ ਆ ਜਾਂਦੇ, ਉਹਨਾਂ ਨੂੰ ਕਹਿੰਦੇ ਡੋਰ ਖੁੱਲ੍ਹ ਗਏ, ਤੁਸੀਂ PR ਲਈ ਅਪਲਾਈ ਕਰੋ। Isn't it a contradiction government ਦੀ ਖੁਦ ਦੀ ਪਾਲਿਸੀ ਦੇ ਵਿੱਚ?
ਹੂੰ
ਇਸੇ ਤਰ੍ਹਾਂ ਹੀ ਹੋਰ ਤਰ੍ਹਾਂ ਦੀਆਂ ਕਈ ਗੱਲਾਂ ਨੇ। ਜਿਹੜਾ ਪੋਲੀਟੀਕਲ ਪ੍ਰੈਸ਼ਰ ਆ ਹੁਣ ਇਸ ਵੇਲੇ, ਉਹ ਡਿਸੀਜਨ ਬਣਾਉਣ ਦੇ ਵਿੱਚ ਗਵਰਨਮੈਂਟ ਉਹਨੂੰ ਯੂਜ਼ ਕਰ ਰਹੀ ਹੈ, ਪਰ ਜੋ ਤਰੁੱਟੀਆਂ ਹੋਈਆਂ ਨੇ ਉਹਨਾਂ ਨੂੰ ਸੁਧਾਰਨਾ, ਕੋਆਰਡੀਨੇਸ਼ਨ ਬਿਲਡ ਕਰਨੀ, ਲੋੜਾਂ ਦੇਖਣੀਆਂ। ਤੇ ਹੁਣ ਘਰਾਂ ਦੇ ਲਈ ਸਟੂਡੈਂਟਾਂ ਨੂੰ ਬਲੇਮ ਕਰ ਰਹੇ ਨੇ। ਕਿਸੇ ਨੇ ਅੱਜ ਤੱਕ ਇਹ ਨਹੀਂ ਕਿਹਾ ਕਿ 3-3 ਸਾਲ ਮਿਊਨਿਸਪੈਲਿਟੀਆਂ ਲਾ ਦਿੰਦੀਆਂ ਨੇ ਘਰਾਂ ਦੇ ਲਾਇਸੈਂਸ ਦੇਣ ਲਈ, ਉਹਨਾਂ ਨੂੰ ਫਾਸਟ ਕਰੋ ਜੇ ਘਰਾਂ ਦੀ ਸ਼ਾਰਟੇਜ ਹੈ ਤਾਂ। ਉੱਥੇ ਫੋਕਸ ਕਰਨ ਦੀ ਬਜਾਏ ਸਟੂਡੈਂਟਾਂ ਨੇ ਰੈਂਟ ਵਧਾਤੇ, ਸਟੂਡੈਂਟਾਂ ਨੇ ਘਰਾਂ ਦੀ ਸ਼ਾਰਟੇਜ ਕਰਤੀ, ਉਹਨਾਂ ਨੂੰ ਬਲੇਮ ਉਹਦੇ ਤੇ ਕਰ ਰਹੇ ਨੇ। ਸੋ ਗਵਰਨਮੈਂਟਾਂ ਦੀ ਸਟ੍ਰੈਟਜੀ ਦੇ ਵਿੱਚ ਕੋਹੇਰੈਂਸ ਨਹੀਂ ਹੈ, ਸਟੇਬਿਲਿਟੀ ਨਹੀਂ ਹੈ ਤੇ ਵਿਜ਼ਨ ਨਹੀਂ ਹੈ। ਹੁਣ ਜਦੋਂ ਇੱਕਦਮ ਹੀ ਸਟੂਡੈਂਟ ਘਟਾ ਲਏ ਤਾਂ ਫਿਊਚਰ ਦੇ ਵਿੱਚ ਜਦੋਂ ਬਜ਼ੁਰਗਾਂ ਨੇ ਰਿਟਾਇਰ ਹੋਣਾ, ਕੈਨੇਡਾ ਦੇ ਵਿੱਚ ਉਹਨਾਂ ਦੀ ਗਿਣਤੀ ਵੱਧਦੀ ਜਾਂਦੀ ਹੈ। 1980ਆਂ ਦੇ ਵਿੱਚ ਜਿਹੜੇ ਨੰਬਰ ਸੀਗੇ ਉਹਦੇ ਨਾਲੋਂ ਡਬਲ ਹੋ ਗਏ ਰਿਟਾਇਰੀਜ਼ ਦੇ। ਕਿੱਥੋਂ ਪੈਨਸ਼ਨਾਂ ਦੇਣੀਆਂ ਨੇ, ਕਿੱਥੋਂ ਸ਼ਾਰਟੇਜ ਵਰਕਰਸ ਦੀ ਜਿਹੜੀ ਉਹ ਪੂਰੀ ਹੋਣੀ ਆ? ਯੰਗ ਬਲੱਡ ਚਾਹੀਦਾ, ਉਹ ਕਿੱਥੋਂ ਆਉਣਾ? ਉਹ ਸਟੂਡੈਂਟਾਂ ਤੋਂ ਬਣ ਰਿਹਾ ਸੀਗਾ। ਸੋ ਇਸ ਕਰਕੇ ਇਹ ਗਵਰਨਮੈਂਟਾਂ ਨੀ ਜਰਕ ਰਿਐਕਸ਼ਨ ਦੇ ਨਾਲ ਚੱਲਦੀਆਂ ਨੇ। ਇਹਨਾਂ ਦਾ long term consistent visionary policy ਹੋਣੀ ਚਾਹੀਦੀ ਹੈ, ਉਹ ਨਹੀਂ ਹੈਗੀ।
ਗੱਲਬਾਤ ਚੱਲ ਰਹੀ ਹੈ ਜੀ ਗਰੇਵਾਲ ਸਾਹਿਬ ਦੇ ਨਾਲ। ਮੈਂ ਕੁਝ ਕੁ ਮਿੰਟ ਹੋਰ ਉਹਨਾਂ ਨੂੰ ਬੇਨਤੀ ਕਰ ਸਕਦਾ, ਜੇਕਰ ਤੁਸੀਂ ਫੌਰੀ ਕਾਲ ਕਰੋਗੇ ਮੈਨੂੰ, ਉਹਨਾਂ ਨੂੰ ਕੋਈ ਸਵਾਲ ਕਰਨਾ, ਕੋਈ ਟਿੱਪਣੀ ਕਰਨੀ ਹੈ ਵਿਦਿਆਰਥੀਆਂ ਦੀ ਗੱਲ ਜਾਂ ਬਜਟ ਦੀ ਗੱਲ, ਬਜਟ ਦੇ ਮੁੱਦੇ ਤੇ ਸਰਕਾਰ ਟੁੱਟ ਜਾਣ ਦੀ ਖਦਸ਼ਾ ਸੰਭਾਵਨਾ ਦੇ ਉੱਤੇ ਅਗਰ ਤੁਸੀਂ ਕੁਝ ਕਹਿਣਾ ਚਾਹੋ। ਵਿਦਿਆਰਥੀ ਆਏ ਨੇ, ਗਰੇਵਾਲ ਸਾਹਿਬ ਦੀ ਗੱਲ 'ਚ ਦਮ ਹੈਗਾ ਕਿ ਆਉਣਾ ਤਾਂ ਉਹਨਾਂ ਦਾ ਕੋਈ ਸ਼ਾਇਦ ਗਲਤ ਫੈਸਲਾ ਨਹੀਂ ਸੀਗਾ, ਲੇਕਿਨ ਉਹਨਾਂ ਨੂੰ ਸਾਂਭ ਸੰਭਾਲ ਕਰਨੀ, ਉਹਨਾਂ ਨੂੰ ਸੁਪਰਵਾਈਜ਼ ਕਰਨਾ, ਉਹ ਜਿੱਥੇ ਜਿੱਥੇ ਕੋਈ ਲੋੜ ਸੀਗੀ ਉਹਨੂੰ ਦਰੁਸਤ ਕਰਨਾ, ਉਹ ਉੱਥੇ ਕਿਤੇ ਘਾਟ ਰਹਿ ਗਈ, ਜਿਹਦੇ ਕਰਕੇ ਆ ਸਮੱਸਿਆ ਜਿਹੜੀ ਇਸ ਵੇਲੇ ਅਸੀਂ ਫੇਸ ਕਰ ਰਹੇ ਹਾਂ। 778 202 1200 ਸਾਡਾ ਨੰਬਰ ਹੈ। ਤੇ ਗਰੇਵਾਲ ਸਾਹਿਬ, ਲਾਅ ਐਂਡ ਆਰਡਰ ਦਾ ਮੁੱਦਾ ਅਸੀਂ ਚਾਹ ਕੇ ਵੀ ਇਗਨੋਰ ਨਹੀਂ ਕਰ ਸਕਦੇ। ਮੇਰਾ ਖਿਆਲ ਤੁਹਾਡੇ ਨਾਲ ਹੀ ਮੈਂ ਗੱਲ ਕਰ ਰਿਹਾ ਸੀ ਅਦਰ ਡੇ ਕਿ ਭਾਈ ਕੈਨੇਡੀਅਨ ਆਰਮਡ ਫੋਰਸਸ ਨੂੰ ਫੌਜ ਦੀ ਲੋੜ ਹੈ, ਭਰਤੀ ਬਹੁਤ ਘੱਟ ਹੋ ਰਹੀ ਹੈ। ਕੋਈ ਵੀ ਸੋਵਰਨਟੀ ਦਾ ਮੁੱਦਾ ਤਾਂ ਬਹੁਤ ਗਰਮਾ ਗਿਆ ਸੀਗਾ, ਲੇਕਿਨ ਫੌਜ 'ਚ ਭਰਤੀ ਹੋ ਕੇ ਸਰਹੱਦਾਂ ਨੂੰ ਜਾ ਕੇ ਉੱਥੇ ਖੜਨਾ ਨਹੀਂ ਚਾਹੁੰਦਾ ਤੇ ਉੱਥੇ ਇਹ ਜਿਹੜਾ ਆਪਣੇ ਆਪ 'ਚ ਇੱਕ ਬੜੀ ਕਮਾਲ ਦੀ ਸੇਵਾ ਹੈਗੀ, ਇਹ ਕਰਨਾ ਨਹੀਂ ਚਾਹੁੰਦਾ। ਹੁਣ ਜਿਹੜਾ ਇੰਨੇ ਵੱਡੇ ਪੱਧਰ ਦੇ ਉੱਤੇ, ਜਿਹਨੂੰ ਆਪਾਂ ਲਫ਼ਜ਼ ਤਾਂ ਕਸੂਤਾ ਜਿਹਾ ਹੈਗਾ, ਹੇੜਾਂ ਦੀਆਂ ਹੇੜਾਂ ਬੁਲਾਈਆਂ ਨੇ ਵਿਦਿਆਰਥੀਆਂ ਦੀਆਂ, ਬਾਹਲੇ ਪੜ੍ਹਨ ਵਾਲੇ ਕਹਿ ਲਓ, ਥੋੜ੍ਹੇ ਵਿਗੜੇ ਹੋਏ ਨੇ, ਬਲੈਕ ਸ਼ੀਪਸ ਨੇ, ਜੇਕਰ ਇਹਨਾਂ ਨੂੰ ਰਾਹ ਵਿਖਾ ਦਿੱਤਾ ਜਾਵੇ, ਕਿਉਂਕਿ ਲਾਲਚ ਹੈ ਜੀ, ਤੇ ਲਾਲਚ ਕਰਕੇ ਹੀ ਇਹਨਾਂ ਤੇ ਦੋਸ਼ ਲੱਗਦਾ ਕਿ 2-4 ਹਜ਼ਾਰ ਡਾਲਰ ਪਿੱਛੇ ਲੋਕਾਂ ਦੇ ਸ਼ੀਸ਼ੇ ਭੰਨਦੇ ਫਿਰਦੇ ਆ, ਗੋਲੀਆਂ ਚਲਾਉਂਦੇ ਆ, ਬੰਦੇ ਮਾਰਦੇ ਫਿਰਦੇ ਆ। ਜੇਕਰ ਇਹ ਕਰਦੇ ਨੇ ਤਾਂ ਮੈਂ ਇਹਨਾਂ ਨੂੰ ਇੱਕੇ ਰੱਸੇ ਨਾਲ ਬੰਨ੍ਹਣਾ ਨਹੀਂ ਚਾਹੁੰਦਾ, ਕਈ ਵਾਰੀ ਗੱਲ ਵਿੱਚੋਂ ਕੋਈ ਹੋਰ ਨਿਕਲ ਆਉਂਦੀ ਹੈ। ਪਰ don't you think, once again I ask you that question, ਕਿ it'll be way easy a bio control if we can give them a carrot and stick ਵਾਲੀ ਗੱਲ ਕਿ ਭਾਈ ਫੌਜਾਂ ਦੇ ਵਿੱਚ ਥੋੜ੍ਹਾ ਬਹੁਤਾ ਵਲੰਟੀਅਰ ਕਰੋ, ਤੁਹਾਨੂੰ ਪ੍ਰਾਇਓਰਟਾਈਜ਼ ਕਰਾਂਗੇ, ਇਮੀਗ੍ਰੇਸ਼ਨ ਸੌਖੀ ਕਰ ਦਿਆਂਗੇ?
ਬਿਲਕੁਲ ਡਾਕਟਰ ਸਾਹਿਬ, ਆਪਾਂ ਜਿਸ ਤਰ੍ਹਾਂ ਤੁਸੀਂ ਮੈਂਸ਼ਨ ਕੀਤਾ, ਪਿਛਲੀ ਵਾਰੀ ਮੈਂ ਸੁਜੈਸਟ ਕੀਤਾ ਸੀਗਾ ਕਿ ਗਵਰਨਮੈਂਟਾਂ ਨੂੰ, ਕਿਉਂਕਿ ਮਿਲਟਰੀ ਦੀ ਸ਼ਾਰਟੇਜ ਆ, ਪਿਛਲੇ 10 ਸਾਲਾਂ ਤੋਂ ਉਹ ਸ਼ਾਰਟੇਜ ਪੂਰੀ ਨਹੀਂ ਹੋ ਰਹੀ, ਤੇ ਹੁਣ ਸਾਨੂੰ ਆਪਣੀ ਮਿਲਟਰੀ ਦੇ ਉੱਤੇ ਅਸੀਂ ਬਜਟ ਵਧਾਇਆ, ਖਰਚਾ ਵੱਧ ਕਰ ਰਹੇ ਹਾਂ, ਨੇਟੋ ਦੀ ਕਮਿਟਮੈਂਟ ਹੈ ਤੇ ਉਧਰੋਂ ਪ੍ਰੈਜ਼ੀਡੈਂਟ ਟਰੰਪ ਦਾ ਪ੍ਰੈਸ਼ਰ ਹੈ, ਤੇ ਜੇ ਅਸੀਂ ਆਪਣੀ ਸੋਵਰਨਟੀ ਨੂੰ ਮੇਨਟੇਨ ਕਰਨਾ ਤਾਂ ਸਾਨੂੰ ਮਿਲਟਰੀ ਸਟਰੋਂਗ ਬਣਾਉਣੀ ਪੈਣੀ ਹੈ। ਸਾਡੇ ਕੋਲ ਮਿਲਟਰੀ ਦੇ ਵਿੱਚ ਫੌਜ ਭਰਤੀ ਕਰਨ ਲਈ ਬੰਦਿਆਂ ਦੀ ਸ਼ਾਰਟੇਜ ਹੈ, ਤੇ ਜੇ ਅਸੀਂ ਨਵਾਂ ਇੱਕ ਪਾਥਵੇ ਖੋਲ੍ਹੀਏ ਕਿ ਜਿਹੜੇ ਸਟੂਡੈਂਟਸ ਇੱਥੇ ਪੜ੍ਹਾਈ ਕੀਤੀ ਹੈ ਉਹਨਾਂ ਨੇ ਤੇ ਉਹਨਾਂ ਦੇ PR ਨਹੀਂ ਹੋ ਰਹੀ, ਉਹਨਾਂ ਨੂੰ PR ਦਿੱਤੀ ਜਾਊਗੀ, ਪ੍ਰੋਵਾਈਡਡ ਕਿ ਉਹ 5 ਸਾਲ, 3 ਸਾਲ ਕੈਨੇਡੀਅਨ ਆਰਮਡ ਫੋਰਸਸ ਦੇ ਵਿੱਚ ਆਪਣੀ ਸਰਵਿਸ ਦੇ ਲਈ ਕਮਿਟਮੈਂਟ ਕਰਨ ਤੇ ਐਗਰੀਮੈਂਟ ਸਾਈਨ ਕਰਨ। ਮੇਰਾ ਖਿਆਲ ਇਹਦੇ ਨਾਲ ਵਿਨ ਵਿਨ ਸਿਚੁਏਸ਼ਨ ਹੈ, ਰਾਦਰ ਦੈਨ ਕਿ ਉਹ ਸੜਕਾਂ ਤੇ ਗੋਲੀਆਂ ਚਲਾਉਣ, ਉਹ ਆਰਮੀ ਦੀ ਖਾਤਰ ਭਰਤੀ ਹੋ ਕੇ ਆਰਮੀ ਦੇ ਲਈ, ਕੈਨੇਡਾ ਦੇ ਲਈ ਖੜ੍ਹ ਕੇ ਨਾਲੇ ਤਾਂ ਉਹਨਾਂ ਨੂੰ PR ਮਿਲ ਜਾਏ ਤੇ ਨਾਲੇ ਕੈਨੇਡਾ ਦਾ ਭਲਾ ਹੋਵੇ ਕਿ ਸਾਡੀ ਆਰਮਡ ਫੋਰਸਸ ਸਟਰੋਂਗ ਹੋਵੇ। ਜੇ ਉਹ ਉਹਨਾਂ ਨੂੰ ਕਰੀਅਰ ਚੰਗਾ ਲੱਗਿਆ ਤਾਂ ਹੋ ਸਕਦਾ ਉਹ ਉੱਪਰ ਜਨਰਲ ਲੈਵਲ ਤੱਕ ਪਹੁੰਚਣ ਕਿਸੇ ਸਮੇਂ ਤੇ, ਤੇ ਸਾਡੀ ਫੌਜ ਆ ਜਿਹੜੀ ਉਹ ਜ਼ਿਆਦਾ ਮਜ਼ਬੂਤ ਹੋਵੇ, ਕਿਉਂਕਿ ਬੰਦਿਆਂ ਦੀ ਕਮੀ ਹੈ ਜਿਹੜੀ ਉਹ ਅਸੀਂ ਬੰਦਿਆਂ ਨਾਲ ਹੀ ਪੂਰੀ ਕਰ ਸਕਦੇ ਹਾਂ। ਇਕਵਿਪਮੈਂਟ ਤਾਂ ਅਸੀਂ ਬਾਈ ਵੀ ਕਰ ਸਕਦੇ ਹਾਂ, ਜਿਹੜਾ ਕਿ ਅਸੀਂ ਮੈਨੂਫੈਕਚਰ ਵੀ ਕਰਦੇ ਹਾਂ, ਬਾਹਰੋਂ ਬਾਈ ਵੀ ਕਰਦੇ ਹਾਂ, ਤੇ ਉਹਨੂੰ ਮੇਨਟੇਨ ਕਰਦੇ ਹਾਂ, ਡਿਵੈਲਪ ਕਰਦੇ ਹਾਂ, ਅਪਗ੍ਰੇਡ ਕਰਦੇ ਹਾਂ, ਪਰ ਬੰਦਿਆਂ ਤੋਂ ਬਿਨਾਂ ਇਹ ਆਰਮੀ ਨਹੀਂ ਚੱਲ ਸਕਦੀ।
ਜੀ,
ਸੋ ਇਹ ਇੱਕ ਬੜਾ ਵਧੀਆ ਇਨੀਸ਼ੀਏਟਿਵ ਹੋ ਸਕਦਾ।
ਦੋ ਸਵਾਲ ਲੈ ਲਈਏ ਜੀ ਆਪਾਂ ਆਖਰੀ, ਤੇ ਇਹ ਜਿਹੜੇ ਪਹਿਲੇ ਦੋ ਸਵਾਲ ਨੇ ਲੈ ਕੇ ਫਿਰ ਆਪਾਂ ਗੱਲ ਨੂੰ ਸਮੇਟਾਂਗੇ। ਮਾਲ ਸਾਹਿਬ, ਤੁਹਾਡਾ ਸਵਾਲ ਕੀ ਹੈ? ਜਸਵੀਰ ਮਾਲ ਜੀ।
ਮੇਰਾ ਸਵਾਲ ਨਹੀਂ ਹੈ ਇਹਨਾਂ ਵਾਸਤੇ, ਮੈਂ ਤਾਂ ਸਿਰਫ ਦੋ ਗੱਲਾਂ ਕਰਨੀਆਂ। ਇੱਕ ਤਾਂ ਗਰੇਵਾਲ ਸਾਹਿਬ ਉਹਨਾਂ ਦਾ ਜਿਹੜਾ ਇਹਨਾਂ ਦਾ ਐਨਾਲਿਸਿਸ ਹੈ ਨਾ, ਬਹੁਤ ਵਧੀਆ ਹੈ।
ਹੂੰ
ਤੇ ਇੱਕ ਜਿਹੜਾ ਇਹਨਾਂ ਨੇ ਸੁਝਾਅ ਦਿੱਤਾ ਹੈ ਕਿ ਸਟੂਡੈਂਟਸ ਨੂੰ ਆਰਮੀ ਦੇ ਵਿੱਚ, ਮਿਲਟਰੀ ਦੇ ਵਿੱਚ ਭਰਤੀ ਕਰਕੇ ਉਹਨਾਂ ਦੀ PR ਵਾਸਤੇ ਰਸਤਾ ਖੋਲ੍ਹਿਆ ਜਾਵੇ, ਇਹ ਵੀ ਬਹੁਤ ਹੀ ਵਧੀਆ ਸੁਝਾਅ ਹੈ।
ਹੂੰ
ਬਾਕੀ ਰਹੀ ਗੱਲ ਜਿੱਥੋਂ ਤੱਕ ਸਰਕਾਰ ਦਾ, ਕਾਰਨੀ ਸਾਹਿਬ ਦੀ ਗੱਲ ਹੈ, ਮੇਰਾ ਖਿਆਲ ਹੈ ਪ੍ਰੋਵਿੰਸਸ ਦੇ ਜਿੰਨੇ ਪ੍ਰੀਮੀਅਰਸ ਨੇ ਹੁਣ, ਜਿਵੇਂ ਉਹਨਾਂ ਨੇ ਸ਼ੁਰੂ ਦੇ ਵਿੱਚ ਕਾਰਨੀ ਸਾਹਿਬ ਨੇ ਕਿਹਾ ਸੀ ਕਿ ਮੈਨੂੰ ਇੱਥੇ ਸਾਨੂੰ 12-13 ਇਕੋਨਮੀਜ਼ ਨਹੀਂ ਚਾਹੀਦੀਆਂ ਇਸ ਕੰਟਰੀ 'ਚ, ਸਿੰਗਲ ਇਕੋਨਮੀ ਚਾਹੀਦੀ ਆ।
ਹੂੰ
ਸੋ ਕੌੜੇ ਹਿੱਤਾਂ ਤੋਂ ਉੱਤੇ ਉੱਠ ਕੇ ਪ੍ਰੀਮੀਅਰਸ ਨੂੰ ਮਾਰਕ ਕਾਰਨੀ ਸਾਹਿਬ ਦੇ ਨਾਲ ਉਹਨਾਂ ਦੀ ਹਾਂ 'ਚ ਹਾਂ ਮਿਲਾਉਣੀ ਚਾਹੀਦੀ ਆ। ਇੱਕ ਦੇਸ਼ ਦੇ ਲੈਵਲ ਦੇ, ਮਤਲਬ ਕਿ ਨੈਸ਼ਨਲ ਲੈਵਲ ਦੇ ਉੱਤੇ ਸੋਚ ਨੂੰ ਲਿਆਉਣ, ਉਸ ਪੱਧਰ ਤੇ ਸੋਚਣਾ ਚਾਹੀਦਾ, ਨਾ ਕਿ ਸਿਰਫ ਆਪੋ ਆਪਣੇ ਸੂਬੇ ਵਾਸਤੇ ਹਾਲ ਦੀ ਘੜੀ।
ਬਹੁਤ ਮਿਹਰਬਾਨੀ ਨਰਿੰਦਰ ਸਿੰਘ
ਕਾਰਨੀ ਸਾਹਿਬ ਨੂੰ ਵੀ ਚਾਹੀਦਾ ਪਾਲਿਸੀ, ਉਹਨਾਂ ਦੀ ਪਾਲਿਸੀ ਜਿਹੜੀ ਆ ਉਹ ਅੱਜ ਤੋਂ ਦਹਾਕਿਆਂ ਤੱਕ ਦੀ ਹੋਵੇ ਤੇ ਜਿਹੜੀ ਅਗਲੀ ਸਰਕਾਰ ਵੀ ਆਵੇ ਤੇ ਉਹਨੂੰ ਫੋਲੋ ਕਰੇ।
ਜੀ, ਮਿਹਰਬਾਨੀ। ਨਰਿੰਦਰ ਸਿੰਘ, ਤੁਹਾਡਾ ਸਵਾਲ ਜੀ। ਨਰਿੰਦਰ ਸਿੰਘ।
ਹਾਂਜੀ ਭਾਈ, ਸਵਾਲ ਨਹੀਂ, ਮੈਂ ਵੀ ਰਾਤੀ ਨਾ ਕ੍ਰੈਨਬਰੁਕ ਸੀਗਾ ਤੇ ਉੱਥੇ ਟਰੱਕ ਸਟਾਪ ਤੇ ਇੱਕ ਸਟੂਡੈਂਟ ਸੀ ਮੁੰਡਾ ਕੰਮ ਕਰ ਰਿਹਾ, ਉਹਨਾਂ ਨਾਲ ਗੱਲ ਕਰ ਰਿਹਾ ਸੀ ਤੇ ਉਹਦਾ ਵੀ ਇਹੀ ਗੱਲ ਸੀ, ਕਹਿੰਦਾ ਜੀ ਭਾਈ ਅੱਜ ਇਹ ਹਾਲ ਹੈ ਕਿ ਇੱਥੇ ਕ੍ਰੈਨਬਰੁਕ ਦੇ ਵਿੱਚ ਵੀ ਇੱਕਦਮ ਜਿਹੜੇ ਕਾਲਜ ਆ ਬੰਦ ਹੋਣ ਤੇ ਆ ਗਏ ਨੇ ਜੀ, ਕਿ ਸਟੂਡੈਂਟ ਨਹੀਂ ਆ ਰਹੇ ਇਸ ਕਰਕੇ।
ਬਿਲਕੁਲ, ਬੇਤਹਾਸ਼ਾ ਕਾਲਜ ਖੁੱਲੇ, ਕੱਚ ਘਰੜ ਵੀ ਖੁੱਲ ਗਏ ਵਿੱਚ, ਕਈ ਖੁੱਲਣ ਦੀ ਖਾਤਰ ਖੁੱਲ ਗਏ, ਚਬਾਰਿਆਂ, ਦੁਕਾਨਾਂ, ਨਿੱਕੇ ਨਿੱਕੇ ਘਰਾਂ 'ਚ ਖੁੱਲ ਗਏ ਵਾਲੀ ਗੱਲ। ਉਹ ਸਾਰਾ ਕੁਝ ਅੱਖਾਂ ਵੇਖਦੀਆਂ ਰਹੀਆਂ ਸੂਬਾ ਸਰਕਾਰਾਂ ਨੇ ਜਾਂ ਜੋ ਵੀ ਜਿਨ੍ਹਾਂ ਨੇ ਰੋਕਣਾ ਸੀ ਰੋਕਿਆ ਨਹੀਂ ਹੈ। That's what Grewal Sahib said. Sam,
Ramana ਸਾਹਿਬ, ਗਰੇਵਾਲ ਜੀ ਦੀਆਂ ਸਾਰੀਆਂ ਗੱਲਾਂ ਸੁਣੀਆਂ, ਉਹਦੇ ਵਿੱਚੋਂ ਮੈਂ ਇੱਕ ਚੀਜ਼ ਤਾਂ ਦੇਖ ਲਈ ਵੀ ਸਟੂਡੈਂਟ ਤਾਂ ਇਸ਼ੂ ਹੈ ਨਹੀਂ। ਇਹ ਜਿਹੜੀ ਹਾਈਪ ਜਿਹੜੀ ਕ੍ਰੀਏਟ ਕੀਤੀ ਆ, ਆਈਦਰ ਮੀਡੀਆ ਨੇ ਕੀਤੀ ਆ, ਮੀਡੀਆ ਅੰਡਰ ਪ੍ਰੈਸ਼ਰ ਆ, ਇਹ ਜਿਹੜਾ ਕਿ ਜੋ ਆਈਦਰ ਗਵਰਨਮੈਂਟ ਕਹਿ ਰਹੀ ਹੈ ਜਾਂ ਕੋਈ ਵੀ ਕਹਿ ਰਿਹਾ ਆ, ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਆ। ਇਹਦਾ ਹੱਲ ਫਿਰ ਕੀ ਹੋ ਸਕਦਾ ਰਮਣਾ ਸਾਹਿਬ? How we can if media ਜਿਹੜਾ ਜੇ ਅਗਰ ਉਹਨੂੰ ਸਹੀ ਤਰ੍ਹਾਂ ਸਟੈਪ ਲੈਣਾ ਚਾਹੀਦਾ, ਉਹ ਡਰ ਕੇ ਨਾ ਚੱਲੇ ਵੀ ਜਦ ਇਹ ਇਸ਼ੂ ਹੈ ਨਹੀਂ ਤੇ ਮੀਡੀਆ ਤਾਂ ਸਿੱਧਾ ਹੋ ਕੇ ਕਹਿ ਸਕਦਾ ਵੀ ਇਹ ਤਾਂ ਇਸ਼ੂ ਹੈ ਨਹੀਂ, ਪਰ ਮੀਡੀਆ ਤਾਂ ਸਾਥ ਰਲਿਆ ਆ, ਉਹ ਕਹਿੰਦੇ ਹਾਂ ਹਾਂ, ਜਿਵੇਂ ਕਿ ਪ੍ਰੈਸ਼ਰ 'ਚ ਆਇਆ ਹੁੰਦਾ ਮੀਡੀਆ ਸਾਰੇ ਆਮ ਲੋਕਾਂ ਦੇ ਪ੍ਰੈਸ਼ਰ ਦੇ ਵਿੱਚ, ਅਜਿਹਾ ਫੀਲ ਹੋ ਰਿਹਾ ਰਮਣਾ ਸਾਹਿਬ।
ਮਿਹਰਬਾਨੀ। 535394 ਆਖਰੀ ਕਾਲਰ ਨੇ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਜੀ ਪਹਿਲੀ ਵਾਰੀ ਕਾਲ ਕੀਤੀ ਐਕਚੁਅਲੀ, ਤੇ ਮੈਂ ਸਿਰਫ ਇਹ ਗੱਲ ਕਹਿਣੀ ਸੀ, ਮੈਂ ਫਰਾਂਸ ਤੋਂ ਆਇਆ ਹੋਇਆ। ਜਿੱਦਾਂ 75 76ਵਿਆਂ ਦੇ ਵਿੱਚ ਨਾ ਉੱਥੇ ਜਿਹੜੇ ਮੁੰਡਿਆਂ ਨੂੰ, ਕਿਉਂਕਿ ਪੇਪਰ ਔਖੇ ਮਿਲਦੇ ਹੁੰਦੇ ਸੀਗੇ, ਤੇ ਉਹ ਮੁੰਡੇ ਮਿਲਟਰੀ 'ਚ ਭਰਤੀ ਹੋ ਜਾਂਦੇ ਸੀ ਉੱਥੇ ਤੇ ਫਰਾਂਸ ਦੇ ਵਿੱਚ, ਤੇ ਉਹਨਾਂ ਨੂੰ 5-10 ਸਾਲਾਂ ਦੇ ਵਿੱਚ ਉਹ ਨੈਸ਼ਨਲਿਟੀ ਦੇ ਕੇ ਕੱਢ ਦਿੰਦੇ ਸੀ।
ਬਿਲਕੁਲ, ਅਮਰੀਕਾ ਤੇ ਯੂਕੇ ਵਾਲੇ ਤਾਂ ਐਂ ਹੀ ਕਰਦੇ ਆ, ਥੋੜੇ ਜਿਹੇ ਲੀਨੀਐਂਟ ਨੇ, ਪਰ ਕੈਨੇਡਾ ਵਾਲੇ ਪਤਾ ਨਹੀਂ ਕਿਸੇ ਵੀ ਕੰਮ 'ਚ, ਕਿਸੇ ਵੀ ਪ੍ਰੋਫੈਸ਼ਨ 'ਚ, ਡਾਕਟਰੀ ਹੋਵੇ ਜਾਂ ਨਰਸਾਂ ਹੋਣ ਜਾਂ ਆਹ ਕੰਮ ਜਿਹੜਾ ਤੁਸੀਂ ਦੱਸ ਰਹੇ ਹੋ, ਲੀਨੀਅੰਸੀ ਨਹੀਂ ਹੈ। ਪਤਾ ਨਹੀਂ ਅਸੀਂ ਇੰਨੇ ਮਹਾਨ ਤਾਂ ਹੈਗੇ ਆ, we are so proud, but ਕੋਈ ਸਬਸਟੈਂਸ ਵੀ ਦਿਖਾਓ ਭਾਈ। ਹੁਣ ਲੋੜ ਹੈਗੀ ਹੈ ਤਾਂ ਫਾਟਕ ਖੋਲ ਦਿਓ ਫਿਰ। ਅੱਜ ਇਹਨਾਂ ਨੂੰ ਥੂ ਥੂ ਕਰੀ ਜਾਂਦੇ ਹੋ, ਗਾਲਾਂ ਕੱਢੀ ਜਾਂਦੇ ਹੋ, ਮਾੜਾ ਕਹੀ ਜਾਂਦੇ ਹੋ, ਇਹਨਾਂ ਤੋਂ ਕੋਈ ਚੰਗਾ ਕੰਮ ਲੈ ਲਓ। ਇਹ ਨੌਜਵਾਨ ਨੇ, ਨੌਜਵਾਨੀ ਜਿਹੜੀ ਆ ਉਹਨਾਂ ਨੂੰ ਥੋੜਾ ਬਹੁਤਾ ਪਲੋਸਣਾ ਵੀ ਚਾਹੀਦਾ। 8640 8640 8640।
ਹੈਲੋ।
ਸਵਾਲ ਕਰੋ ਜੀ ਸੰਖੇਪ, ਸਮਾਂ ਬਹੁਤ ਹੋ ਗਿਆ, ਕਰੋ ਪਲੀਜ਼, ਗੋ ਅਹੈਡ।
ਹਾਂਜੀ, ਆਪਣਾ ਗਰੇਵਾਲ ਸਾਹਿਬ ਨੂੰ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹਾਂਜੀ।
ਹਾਂਜੀ, ਦੇਖੋ ਜੀ, ਗੱਲ ਇਹ ਹੈ ਕਿ ਜਿਵੇਂ ਗੌਰਮੈਂਟ ਨੇ ਹੁਣ ਪਿੱਛੇ ਭਰਤੀ ਦੀ ਗੱਲ ਕੀਤੀ ਸੀ, 12-13 ਹਜ਼ਾਰ ਬੰਦਾ ਨਾਂ ਲਿਖਾਇਆ ਤੇ ਐਕਸੈਪਟ ਕਿੰਨੇ ਕੀਤੇ? 1500। ਵੀ ਤੁਸੀਂ ਐਵੇਂ ਕਹੀ ਜਾਂਦੇ ਹੋ, ਇਹਦੀ ਕੰਨ ਹੈ ਨਹੀਂ, ਇਹਦੀ ਪੂਛ ਹੈ ਨਹੀਂ, ਵੀ ਜਿਹੜਾ ਕੋਈ ਮਾੜੀ ਮੋਟੀ ਕਮੀ ਹੁੰਦੀ ਹੈ, ਉਹ ਆਪੇ ਜਦੋਂ ਤੁਸੀਂ ਟ੍ਰੇਨਿੰਗ ਹੁੰਦੀ ਹੈ, ਟ੍ਰੇਨਿੰਗ 'ਚ ਆਪੇ ਬੰਦੇ ਪੂਰੇ ਕਰ ਲੈਂਦਾ ਹੈਗਾ। ਜੇ ਤੁਸੀਂ ਆਪ ਹੀ ਨੱਕ ਮਾਰੀ ਜਾਓਗੇ ਤਾਂ ਫਿਰ ਬੰਦੇ ਭਰਤੀ ਕਿਵੇਂ ਹੋਣਗੇ ਜੀ?